ਪੱਚੀ ਸਾਲ, ਤੀਹ ਸਾਲ, ਪੈਂਤੀ ਸਾਲ ਦੀ, ਚਾਲੀ ਸਾਲ ਦੀ ਤੁਹਾਡੀ ਉਮਰ ਹੈਗੀ ਹੈ ਤੇ ਅਜਿਹੇ ਦੇ ਵਿੱਚ ਤੁਹਾਡਾ ਸਰੀਰ ਜਿਹੜਾ ਅੱਸੀ ਸਾਲ ਦੇ ਬੁੱਢੇ ਵਰਗਾ ਹੋ ਗਿਆ, ਜਿਵੇਂ ਉਹਨਾਂ ਦੇ ਮਸਲ ਹੈਗੇ ਨੇ, ਮਾਸ ਹੈਗਾ, ਉਹ ਲਟਕ ਜਾਂਦਾ ਹੈ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਵਾਸਤੇ ਬਣਾ ਰਹੇ ਹਾਂ।
भोजन के अंत में अगर इसका सेवन किया जाए तो ये आपके शरीर को बुद्धिवान, दिमाग तेज, सदा वीर्यवान, मतलब शुक्र, ਬੋਡੀ 'ਚ ਐਨਰਜੀ, ਵੀਰਿਆ ਕਹਿੰਦੇ ਆ, ਵੀਰਯਵਾਨ ਬਣਾਤਾ ਹੈ।
ਠੀਕ ਹੈ, ਠੀਕ ਹੈ,
ਕਾਮੋਤਮਤ ਪਹਿਲਵਾਨ ਜਿਹੜੇ ਆ, ਕੁਸ਼ਤੀ ਕਬੱਡੀ ਖੇਡਦੇ ਆ, ਉਹ ਸਾਰੇ ਘਿਓ ਪੀਂਦੇ ਸੀ, ਦੇਸੀ ਚੀਜ਼ਾਂ ਖਾਂਦੇ ਸੀ। ਸਰਦੀਆਂ 'ਚ ਤੇ ਲੱਡੂ ਬਣਾ ਬਣਾ ਕੇ ਖਾਂਦੇ ਸੀ, ਘਰੇ ਪੰਜੀਰੀ ਖਾਣੀ।
ਠੀਕ ਹੈ।
ਮੁੰਡੇ ਜਿੰਮ ਵਿੱਚ ਕਸਰਤ ਲਾ ਰਹੇ ਆ, ਉਸੇ ਜਿੰਮ ਵਿੱਚ ਏਸੀ ਲੱਗਿਆ ਹੋਇਆ, ਉੱਥੇ ਹੀ ਸੌ ਬੰਦੇ ਐਕਸਰਸਾਈਜ਼ ਕਰ ਰਹੇ ਆ, ਉਹਨਾਂ ਦਾ ਹੀ ਮੁੜਕਾ ਹੈ, ਉਹਨਾਂ ਦਾ ਹੀ ਸਮੈਲ ਹੋ ਰਹੀ ਹੈ ਪੂਰੇ ਕਮਰੇ 'ਚ। ਇੱਕ ਪਾਸੇ ਸਰੀਰ ਨੂੰ ਗਰਮ ਕਰ ਰਹੇ ਹੈ, ਇੱਕ ਪਾਸੇ ਠੰਡਾ ਕਰ ਰਹੇ ਹੈ।
ਕਈ ਸਾਲ ਹੋ ਗਏ ਸੀ ਉਹਨੂੰ ਕਿਡਨੀਆਂ ਦੀ ਬਿਮਾਰੀ ਨਾਲ ਤੇ ਹੁਣ ਪਰਮਾਤਮਾ ਦਾ ਸ਼ੁਕਰ ਹੈ ਕਾਫੀ ਹੱਦ ਤੱਕ ਠੀਕ ਹੈ। ਉਹਨੂੰ ਤੁਸੀਂ ਕਿਹੜੀ ਚੀਜ਼ ਇਸ ਤਰ੍ਹਾਂ ਦੀ ਦਿੱਤੀ ਸੀ?
ਜਿਹੜਾ ਬੰਦਾ ਪ੍ਰੋਟੀਨ ਖਾ ਰਿਹਾ, ਉਹਦੇ ਕਰਕੇ ਡਾਟਾ ਸਾਡੇ ਕੋਲ ਆ ਰਿਹਾ ਕਿਡਨੀ ਦੀ ਪ੍ਰੋਬਲਮ, ਕਿਉਂਕਿ ਪ੍ਰੋਟੀਨ ਨੇ ਉੱਥੋਂ ਐਕਸਕ੍ਰੀਟ ਆਊਟ ਹੋਣਾ ਹੈ, ਲੀਵਰ ਦੀ ਪ੍ਰੋਬਲਮ, ਡਾਈਜੈਸ਼ਨ ਦੀ ਪ੍ਰੋਬਲਮ, ਐਸਿਡਿਟੀ, ਅਫਾਰਾ, ਬਲੋਟਿੰਗ, ਅਬਰਕ ਬਸਮ, ਲੋਹ ਬਸਮ, ਵੰਗ ਬਸਮ, ਜਾਵਿਤਰੀ ਚੂਰਨ, ਜੈਫਲ ਚੂਰਨ। ਇਹ ਇੱਧਰੋਂ ਆਂਦੇ ਆਂਦੇ ਜਦੋਂ ਅਸੀਂ ਇੱਧਰ ਆ ਜਾਂਦੇ ਹਾਂ, ਤਿਲ ਕਰਕਟਾ ਸ਼੍ਰਿੰਗੀ, ਇਹ ਲਿਖ ਕੇ ਇਹ ਦੇਖੋ, ਇਹ ਲਿਖਿਆ ਹੋਇਆ, ਇਹ ਸੱਠ ਹੋ ਗਏ, ਉਣਾਸਠ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਐਵੇਂ ਦੀ ਭਸਮਾ ਪਾ ਕੇ ਅਸੀਂ ਨਿਊਰੋ ਪਾਊਡਰ ਬਣਾਇਆ ਹੋਇਆ ਹੈ।
ਹਾਂਜੀ, ਠੀਕ ਹੈ,
ਇਹੀ ਫਾਰਮੂਲਾ ਜਿਹੜਾ ਕਾਰਗਰ ਹੈ ਹਰ ਏਜ ਦੇ ਉੱਤੇ। ਅੱਸੀ ਸਾਲ ਦਾ ਬੰਦਾ ਵੀ ਇਹ ਕਹਿ ਦੇਗਾ ਵੀ ਹਾਂ ਮੈਂ ਮੈਨੂੰ ਬਾਡੀ 'ਚ ਐਨਰਜੀ ਹੈ। ਨਾਲੇ ਅਸੀਂ ਡਾਈਜੈਸ਼ਨ ਵਾਸਤੇ ਅਸ਼ਵਿਨੋਪ੍ਰਾਸ਼। ਜੋ ਲਾਈਫ ਉਹਨੇ ਤੀਹ ਸਾਲ ਦੀ ਉਮਰ ਵਿੱਚ ਦੇਖੀ ਹੈ ਆਪਣੀ ਵਾਈਫ ਦੇ ਨਾਲ, ਉਹ ਚਾਹੁੰਦਾ ਹੈ ਸੱਤਰ ਸਾਲ ਦੀ ਉਮਰ ਵਿੱਚ ਵੀ ਮੈਂ ਉਹੀ ਲਾਈਫ ਇੰਜੋਏ ਕਰਾਂ। ਉਹਦੇ ਵਾਸਤੇ ਜਿਹੜਾ ਚਵਨਪ੍ਰਾਸ਼ ਹੈ, ਇਹ ਬੇਸਿਕ ਚਵਨਪ੍ਰਾਸ਼ ਤੇ ਇਹੀ ਹੈ।
ਠੀਕ ਹੈ ਜੀ।
ਜਦੋਂ ਇਹਦੇ 'ਚ ਅਸੀਂ ਸਵਰਨ ਪਾ ਦਿੰਨੇ ਆ, ਹੀਰਕ ਪਾ ਦਿੰਨੇ ਆ, ਵੰਗ ਪਾ ਦਿੰਨੇ ਆ, ਤ੍ਰਿਵੰਗ ਪਾ ਦਿੰਨੇ ਆ, ਤੇ ਇਹਨੂੰ ਅਸੀਂ ਰੈਡੀ ਕਰ ਲੈਂਦੇ ਆ।
ਜੇਕਰ ਤੁਹਾਡੇ ਮਸਲ ਲਟਕ ਗਏ ਨੇ, ਢਿੱਲੇ ਹੋ ਗਏ ਨੇ, ਯਾਨੀ ਕਿ ਪੱਚੀ ਸਾਲ, ਤੀਹ ਸਾਲ, ਪੈਂਤੀ ਸਾਲ ਦੀ, ਚਾਲੀ ਸਾਲ ਦੀ ਤੁਹਾਡੀ ਉਮਰ ਹੈਗੀ ਹੈ ਤੇ ਅਜਿਹੇ ਦੇ ਵਿੱਚ ਤੁਹਾਡਾ ਸਰੀਰ ਜਿਹੜਾ ਅੱਸੀ ਸਾਲ ਦੇ ਬੁੱਢੇ ਵਰਗਾ ਹੋ ਗਿਆ, ਜਿਵੇਂ ਉਹਨਾਂ ਦੇ ਮਸਲ ਹੈਗੇ ਨੇ, ਮਾਸ ਹੈਗਾ, ਉਹ ਲਟਕ ਜਾਂਦਾ ਹੈ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਵਾਸਤੇ ਬਣਾ ਰਹੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਡੇਰਾ ਬਸੀ, ਜਿੱਥੇ ਡਾਕਟਰ ਵਿਵੇਕ ਆਹੂਜਾ, ਜੋ ਕਿ ਪੂਰੀ ਦੁਨੀਆ ਦੇ ਵਿੱਚ ਚਮਨਪ੍ਰਾਸ਼ ਕਿੰਗ ਦੇ ਨਾਂ ਤੇ, ਮਾਡਰਨ ਲੋਕਾਂ ਦੇ ਦੇਸੀ vaid ਦੇ ਨਾਂ ਤੇ ਪੂਰੇ ਜਾਣੇ ਜਾਂਦੇ ਨੇ, ਉਹਨਾਂ ਨਾਲ ਹੀ ਅਸੀਂ ਅੱਜ ਗੱਲਬਾਤ ਕਰਨ ਵਾਲੇ ਹਾਂ। ਗ੍ਰੰਥਾਂ ਦੇ ਵਿੱਚੋਂ ਤੁਹਾਡੇ ਨਾਲ ਅੱਜ ਇਸ ਤਰ੍ਹਾਂ ਦਾ ਨੁਸਖਾ, ਫਾਰਮੂਲਾ, ਟੋਟਕਾ ਸ਼ੇਅਰ ਕਰਨ ਵਾਲੇ ਨੇ ਕਿ ਤੁਸੀਂ ਗਦਗਦ ਹੋ ਜਾਓਗੇ ਔਰ ਤੁਹਾਡਾ ਮੂਡ ਗਾਰਡਨ ਗਾਰਡਨ ਹੋ ਜਾਏਗਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ Haqeeqat TV Punjabi.
Farooqui ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਇੰਨਾ ਪਿਆਰ ਦੇਣ ਵਾਸਤੇ, ਤੇ ਤੁਹਾਡਾ thank you ਹੈ, ਤੁਸੀਂ ਰੈਗੂਲਰ ਐਵੇਂ ਦੀ ਚੀਜ਼ਾਂ ਲੋਕਾਂ ਨਾਲ ਸ਼ੇਅਰ ਕਰਵਾ ਰਹੇ ਹੋ ਤਾਂ ਕਿ ਉਹਨਾਂ ਦਾ ਉਹ ਘਰੇ ਬੈਠੇ ਹੀ ਸਵਸਥ ਰਹਿਣ, healthy ਰਹਿਣ ਤੇ ਆਯੁਰਵੇਦ ਨਾਲ ਜੁੜੇ ਰਹਿਣ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਸ ਵੇਲੇ ਇਹ ਹੈ, ਜਿੰਮ ਵਾਲੇ ਮੁੰਡਿਆਂ ਵਾਸਤੇ ਜਾਂ ਜਿਹੜੇ ਡੇਲੀ ਕਸਰਤ ਕਰਦੇ ਨੇ ਉਹਨਾਂ ਵਾਸਤੇ ਜਾਂ ਆਮ ਰੂਟੀਨ ਵਾਸਤੇ ਵੀ ਇਸ ਵੇਲੇ ਵੱਡਾ ਚੈਲੰਜ ਬਣਿਆ ਹੋਇਆ ਹੈ, ਅਸੀਂ ਕਹਿ ਲਈਏ ਕਿ ਮਸਲਾਂ ਦਾ ਮਸਲਾ ਹੀ ਬਣਿਆ ਪਿਆ, ਇਹ ਕਿਵੇਂ ਹੱਲ ਹੋ ਸਕਦਾ ਜੀ?
ਦੇਖੋ, ਜਿਹੜੇ ਪਹਿਲੇ ਟਾਈਮ ਵਿੱਚ ਕੀ ਸੀ, ਲੋਕੀ ਘਿਓ ਖਾਂਦੇ ਸੀ, ਭਸਮਾ ਖਾਂਦੇ ਸੀ, ਅੱਜ ਵੀ ਖਾਂਦੇ ਆ।
ਹਾਂਜੀ,
ਪਹਿਲਵਾਨ ਜਿਹੜੇ ਆ, ਕੁਸ਼ਤੀ ਕਬੱਡੀ ਖੇਡਦੇ ਆ, ਉਹ ਸਾਰੇ ਘਿਓ ਪੀਂਦੇ ਸੀ, ਦੇਸੀ ਚੀਜ਼ਾਂ ਖਾਂਦੇ ਸੀ।
ਜੀ।
ਸਰਦੀਆਂ 'ਚ ਤੇ ਲੱਡੂ ਬਣਾ ਬਣਾ ਕੇ ਖਾਂਦੇ ਸੀ, ਘਰੇ ਪੰਜੀਰੀ ਖਾਣੀ, ਫਿਰ ਆਪਣੀ ਮਿੱਟੀ ਨੂੰ ਵੀ ਘਿਓ ਪਿਆਣਾ ਤੇ ਉਹਦੇ 'ਚ ਹੀ ਕੁਸ਼ਤੀ ਖੇਡਣੀ, ਉਹਦੇ 'ਚ ਹੀ ਕਬੱਡੀ ਖੇਡਣੀ।
ਠੀਕ ਹੈ,
ਹੌਲੀ ਹੌਲੀ ਉਹ ਟਾਈਮ ਸਾਡਾ ਚਲਾ ਗਿਆ। ਹੁਣ ਟਾਈਮ ਆ ਗਿਆ ਜਿੰਮ ਦਾ। ਮੁੰਡੇ ਜਿੰਮ ਵਿੱਚ ਕਸਰਤ ਲਾ ਰਹੇ ਹੈ, ਉਸੇ ਜਿੰਮ ਵਿੱਚ ਏਸੀ ਲੱਗਿਆ ਹੋਇਆ, ਉੱਥੇ ਹੀ ਸੌ ਬੰਦੇ ਐਕਸਰਸਾਈਜ਼ ਕਰ ਰਹੇ ਹੈ, ਉਹਨਾਂ ਦਾ ਹੀ ਮੁੜਕਾ ਹੈ, ਉਹਨਾਂ ਦਾ ਹੀ ਸਮੈਲ ਹੋ ਰਹੀ ਹੈ ਪੂਰੇ ਕਮਰੇ 'ਚ। ਇੱਕ ਪਾਸੇ ਸਰੀਰ ਨੂੰ ਗਰਮ ਕਰ ਰਹੇ ਹੈ, ਇੱਕ ਪਾਸੇ ਠੰਡਾ ਕਰ ਰਹੇ ਹੈ, ਨਾਲੇ ਫਿਰ ਉਹ ਦੋ ਦੋ ਚਮਚ, ਚਾਰ ਚਾਰ, ਛੇ ਛੇ ਚਮਚ ਪਾਊਡਰ ਜਾਂ ਪਾ ਪਾ ਕੇ ਖਾਂਦੇ ਹੈ। ਉਹ ਪਾਊਡਰ ਫਿਰ ਬਾਹਰ ਉਹਨਾਂ ਦੇ ਜਿੰਮ ਦੇ ਬਾਹਰ ਰੇਹੜੀਆਂ ਲੱਗੀਆਂ ਹੋਈਆਂ ਅੰਡਿਆਂ ਦੀਆਂ, ਉਹ ਅੰਡੇ ਪਤਾ ਨਹੀਂ ਕਿੱਦਾਂ ਦੇ ਆ, ਆ ਕੇ ਬਾਰਾਂ ਬਾਰਾਂ ਅੰਡੇ ਖਾ ਰਹੇ ਹੈ। ਮੈਂ ਯੈਲੋ ਨਹੀਂ ਖਾਂਦਾ ਜੀ, ਮੈਂ ਸਫੇਦ ਖਾਂਦਾ, ਮੈਂ ਇਕੱਲਾ ਯੈਲੋ ਯੈਲੋ ਖਾਂਦਾ, ਮੈਂ ਸਫੇਦ ਨਹੀਂ ਖਾਂਦਾ। ਉਹ ਬਸ ਉਹਦੇ 'ਚ ਹੀ ਕਮਲੇ ਹੋਏ ਹੋਏ ਆ, ਗਲਤ ਚੀਜ਼ਾਂ ਖਾ ਕੇ। ਉਹ ਅੰਡੇ ਵੀ ਪਤਾ ਨਹੀਂ ਕਿੱਥੋਂ ਆ ਰਹੇ ਆ ਅੰਡੇ। ਅੱਜ ਕੱਲ੍ਹ ਤੇ ਦੁੱਧ ਦਾ ਨਹੀਂ ਪਤਾ ਕਿੱਥੋਂ ਆ ਰਿਹਾ, ਅੰਡੇ ਕਿੱਥੋਂ ਆ ਰਹੇ ਹੋਣੇ, ਤੁਸੀਂ ਸਮਝ ਸਕਦੇ ਹੋ।
ਜੀ ਜੀ ਜੀ।
ਉਹ ਚੀਜ਼ਾਂ ਖਾ ਕੇ ਉਹਨਾਂ ਨੇ ਆਪਣੇ ਸਰੀਰ ਨੂੰ ਖਰਾਬ ਕਰ ਲਿਆ। ਜਿਵੇਂ ਹੀ ਉਹ ਜਿੰਮ ਛੱਡਦੇ ਆ, ਐਕਸਰਸਾਈਜ਼ ਛੱਡਦੇ ਆ, ਪ੍ਰੋਟੀਨ ਪਾਊਡਰ ਛੱਡ ਦਿੰਦੇ ਆ, ਉਹਨਾਂ ਦੀ ਮਸਲ ਲਟਕ ਜਾਂਦੀ ਹੈ।
ਅੱਜ ਕੱਲ੍ਹ ਤਾਂ ਵੇ ਪ੍ਰੋਟੀਨ ਦਾ ਬੜਾ ਰਿਵਾਜ ਚੱਲਿਆ ਹੋਇਆ।
ਦੇਖੋ, ਉਹਦੇ 'ਚ ਕੀ ਹੈ ਸਾਨੂੰ ਪਤਾ ਨਹੀਂ। ਬਹੁਤ ਐਸੀ ਪ੍ਰੋਟੀਨਸ ਹੈ ਜਿਹੜੀ ਸੌ ਦੋ ਸੌ ਰੁਪਏ ਕਿਲੋ ਤੋਂ ਲੈ ਕੇ ਤੇ ਇੱਕ ਕਰੋੜ ਰੁਪਏ ਕਿਲੋ ਤੱਕ ਆਉਂਦੀ ਹੈ। ਹੁਣ ਤੁਸੀਂ ਕੀ ਖਾ ਰਹੇ ਹੋ ਉਹ ਦੇਖੋ। ਐਕਚੁਅਲ ਜਿਹੜੀ ਚੀਜ਼ ਤੁਸੀਂ ਲੈ ਰਹੇ ਹੋ, ਨਰਿਸ਼ਮੈਂਟ ਤੁਸੀਂ ਆਪਣੀ ਬੋਡੀ ਨੂੰ ਦੇ ਰਹੇ ਹੋ, ਕੀ ਉਹਦੇ 'ਚ ਕੋਈ ਐਸੀ ਹਾਰਮਫੁਲ ਚੀਜ਼ ਤੇ ਨਹੀਂ ਹੈ ਜੋ ਤੁਹਾਨੂੰ ਦਿੱਤੀ ਜਾ ਰਹੀ ਹੈ। ਤੁਸੀਂ ਵਾਪਿਸ ਉਹੀ ਚੀਜ਼ਾਂ ਦੀ ਲੈਣਾ ਕਰੋ ਜਿਹੜੀ ਚੀਜ਼ਾਂ ਨੈਚੁਰਲੀ ਬੋਡੀ ਨੂੰ ਐਨਰਜੀ ਦਿੰਦੀਆਂ। ਤੁਹਾਡਾ ਕੰਮ ਕੋਈ ਬੋਡੀ ਬਿਲਡਿੰਗ ਕਰਕੇ ਸੋਲਾਂ ਇੰਚ ਦਾ, ਚੌਵੀ ਇੰਚ ਦਾ, ਵੀਹ ਇੰਚ ਦਾ, ਅਠਾਰਾਂ ਇੰਚ ਦਾ ਡੋਲਾ ਬਣਾਉਣਾ ਨਹੀਂ ਹੈ। ਤੁਹਾਡਾ ਮੁੱਦਾ ਹੈਗਾ ਸਵਸਥ ਰਹਿਣਾ। ਆਯੁਰਵੇਦ ਜਦੋਂ ਵੀ ਗੱਲ ਕਰਦਾ ਹੈ, ਪਹਿਲਵਾਨ ਜਦੋਂ ਵੀ ਗੱਲ ਕਰਦੇ ਆ, ਜਿਹੜੇ ਕਬੱਡੀ ਕੁਸ਼ਤੀ ਹੈ ਖੇਡਦੇ ਆ, ਉਹਨਾਂ ਦੇ ਡੋਲੇ ਇੱਦਾਂ ਨਹੀਂ ਹੈ ਜਿਵੇਂ ਮਸਲਾ ਉਹਨਾਂ ਦੀ ਬੋਡੀ ਵੀ ਸ਼ੇਪ ਦੀ ਨਹੀਂ ਹੈ ਵੀ ਕਮਰ ਇੰਨੀ ਜੀ ਤੇ ਛਾਤੀ ਇੰਨੀ, ਉਹਨਾਂ ਦਾ ਕਦੀ ਨਹੀਂ ਹੈ। ਉਹਨਾਂ ਦਾ ਜ਼ੋਰ ਉਹਨਾਂ ਤੋਂ ਜਿੰਮ ਵਾਲਿਆਂ ਤੋਂ ਵੱਧ ਹੁੰਦਾ, ਐਨਰਜੀ ਵੱਧ ਹੁੰਦੀ ਹੈ, ਰੋਗਾਂ ਤੋਂ ਲੜਨ ਦੀ ਸ਼ਕਤੀ ਵੱਧ ਹੁੰਦੀ ਹੈ। ਜਿੰਮ ਵਾਲਾ ਬਿਮਾਰ ਮਿਲਦਾ ਤੁਹਾਨੂੰ, ਪਰ ਉਹ
ਜੀ ਜੀ ਜੀ। ਜਿਸ ਤਰੀਕੇ ਨਾਲ ਡਾਕਟਰ ਸਾਹਿਬ ਮੈਂ ਤੁਹਾਡੇ ਕੋਲ ਭੇਜਿਆ ਸੀ, ਸਾਡਾ ਦੋਸਤ ਭੇਜਿਆ ਸੀ, ਉਹਨੇ ਵੀ ਪ੍ਰੋਟੀਨ ਪਾਊਡਰ ਰੱਜ ਕੇ ਖਾਧੇ ਹੋਏ ਸੀ ਤੇ ਕਈ ਸਾਲ ਹੋ ਗਏ ਸੀ ਉਹਨੂੰ ਕਿਡਨੀਆਂ ਦੀ ਬਿਮਾਰੀ ਨਾਲ, ਤੇ ਹੁਣ ਪਰਮਾਤਮਾ ਦਾ ਸ਼ੁਕਰ ਹੈ ਕਾਫੀ ਹੱਦ ਤੱਕ ਠੀਕ ਹੈ। ਉਹਨੂੰ ਤੁਸੀਂ ਕਿਹੜੀ ਚੀਜ਼ ਇਸ ਤਰ੍ਹਾਂ ਦੀ ਦਿੱਤੀ ਸੀ?
ਦੇਖੋ, ਜਿਹੜਾ ਬੰਦਾ ਪ੍ਰੋਟੀਨ ਖਾ ਰਿਹਾ ਉਹਦੇ ਕਰਕੇ ਡਾਟਾ ਸਾਡੇ ਕੋਲ ਆ ਰਿਹਾ ਕਿਡਨੀ ਦੀ ਪ੍ਰੋਬਲਮ, ਕਿਉਂਕਿ ਪ੍ਰੋਟੀਨ ਨੇ ਉੱਥੋਂ ਐਕਸਕ੍ਰੀਟ ਆਊਟ ਹੋਣਾ ਹੈ। ਲੀਵਰ ਦੀ ਪ੍ਰੋਬਲਮ, ਡਾਈਜੈਸ਼ਨ ਦੀ ਪ੍ਰੋਬਲਮ, ਐਸਿਡਿਟੀ, ਅਫਾਰਾ, ਬਲੋਟਿੰਗ, ਯੂਰਿਨ ਦਾ ਘੱਟ ਬਣਨ ਲੱਗ ਜਾਣਾ, ਕਿਡਨੀ ਫੇਲੀਅਰ ਵਾਲੇ ਪਾਸੇ ਚਲੇ ਜਾਣਾ। ਤੀਜਾ ਸਭ ਤੋਂ ਵੱਡਾ ਚੈਲੰਜ ਜਿਹੜਾ ਆ ਗਿਆ, ਸਾਇਲੈਂਟ ਹਾਰਟ ਅਟੈਕ। ਬਈ ਮੁੰਡਾ ਸਵੇਰ ਤੱਕ ਤੇ ਠੀਕ ਸੀ ਜੀ, ਇੱਕ ਹੀ ਦਮ ਪਤਾ ਨਹੀਂ ਕੀ ਹੋਇਆ। ਉਹ ਵੀ ਕਿਤੇ ਨਾ ਕਿਤੇ ਇਨ ਚੀਜ਼ਾਂ ਦਾ ਕਾਰਨ ਬਣ ਗਿਆ। ਪਰ ਇਹਨਾਂ ਵਾਸਤੇ ਆਯੁਰਵੇਦ ਵਿੱਚ ਬੜੀ ਵਧੀਆ ਚੀਜ਼ ਹੈ ਘਰੇਲੂ ਨੁਸਖਾ। ਮੈਂ ਤੇ ਉਹਨੂੰ ਜੜੀ ਬੂਟੀਆਂ, ਦਵਾਈਆਂ ਐਸੀ ਦਿੱਤੀਆਂ ਸੀ ਬਣਾ ਕੇ, ਕਿਉਂਕਿ ਕਿਡਨੀ ਜ਼ਿਆਦਾ ਡੈਮੇਜ ਹੋ ਰਹੀ ਸੀ। ਪਰ ਐਸਾ ਘਰੇਲੂ ਨੁਸਖਾ, ਅਗਰ ਤੁਸੀਂ ਪ੍ਰੋਟੀਨ ਖਾ ਖਾ ਕੇ ਆਪਣੀ ਕਿਡਨੀ ਖਰਾਬ ਕਰ ਰਹੇ ਹੋ ਤੇ ਘਰੇਲੂ ਨੁਸਖਾ ਇਹਨੂੰ ਸੇਵ ਕਰ ਲਓ, ਫੋਰਵਰਡ ਕਰ ਦਿਓ। ਸਿਰਫ ਦੋ ਹੀ ਚੀਜ਼ਾਂ ਲੈਣੀਆਂ, ਗੋਖਰੂ ਜਿਹਨੂੰ ਭਖੜਾ ਕਹਿੰਦੇ ਆ ਤੇ ਪੁਨਰਨਵਾ, ਆਮ ਖੇਤਾਂ 'ਚ ਲੱਗੀ ਮਿਲ ਜਾਂਦੇ ਆ ਦੋਵੇਂ ਚੀਜ਼ਾਂ।
ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਦਾ ਪਾਊਡਰ ਬਣਾ ਲਓ, ਸੌ ਸੌ ਗ੍ਰਾਮ ਪਾਊਡਰ ਲੈ ਕੇ ਦੋਵਾਂ ਨੂੰ ਮਿਕਸ ਕਰ ਲਓ, ਦੋ ਸੌ ਗ੍ਰਾਮ ਪਾਊਡਰ ਤੁਹਾਡਾ ਤਿਆਰ ਹੋ ਗਿਆ। ਸੱਤ ਤੋਂ ਅੱਠ ਗ੍ਰਾਮ ਪਾਊਡਰ, ਇੱਕ ਚਮਚ ਪਾਊਡਰ ਅੱਠ ਸੌ ਐਮ ਐਲ ਪਾਣੀ 'ਚ ਭਿਗੋ ਕੇ ਰੱਖ ਦਿਓ। ਉਹਨੂੰ ਸਵੇਰੇ ਉਬਾਲ ਲਓ ਚੰਗੀ ਤਰ੍ਹਾਂ, ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ ਉਹਨੂੰ ਛਾਣ ਕੇ ਪੀ ਲਓ ਇੱਕ ਵਾਰੀ। ਦੋ ਸੌ ਗ੍ਰਾਮ ਪਾਊਡਰ ਤੁਹਾਡਾ ਇੱਕ ਮਹੀਨਾ ਚੱਲੇਗਾ ਤੇ ਕੋਸਟ ਕੀ ਆਉਂਦੀ? ਦੋ ਸੌ ਤਿੰਨ ਸੌ ਰੁਪਏ। ਤੁਸੀਂ ਆਪਣੀ ਕਿਡਨੀ ਨੂੰ ਬਚਾਓ। ਕਿਸੇ ਨੂੰ ਗਦੂਦ ਦੀ ਦਿੱਕਤ ਹੈ, ਦੋ ਸੌ ਤਿੰਨ ਸੌ ਰੁਪਏ ਮਹੀਨੇ ਦਾ ਖਰਚਾ ਹੈ, ਪੰਸਾਰੀ ਤੋਂ ਲੈਣਾ ਹੈ।
ਬਿਲਕੁਲ।
ਗੋਖਰੂ, ਪੁਨਰਨਵਾ ਸੌ ਸੌ ਗ੍ਰਾਮ ਲੈ ਕੇ ਮਿਕਸ ਕਰਕੇ ਰੱਖ ਲਓ, ਇੱਕ ਚਮਚ ਪਾਓ, ਉਬਾਲ ਲਓ, ਪੀ ਲਓ। ਸੀਰਮ ਕ੍ਰੈਟਿਨਿਨ ਵੱਧਦਾ ਹੈ, ਬਨ ਵੱਧਦਾ ਹੈ, ਬਲੱਡ ਯੂਰੀਆ ਨਾਈਟ੍ਰੋਜਨ ਵੱਧਦੀ ਹੈ, ਈਵਨ ਕਿ ਯੂਰਿਕ ਐਸਿਡ ਵੱਧਦਾ ਹੈ, ਜੋੜਾਂ 'ਚ ਸਵੈਲਿੰਗ ਆ ਜਾਂਦੀ ਹੈ। ਲੇਡੀਜ਼ ਕਹਿੰਦੀਆਂ ਮੇਰੇ ਜੋੜ ਨਾ ਸਵੇਰੇ ਆਕੜ ਜਾਂਦੇ ਹੈ, ਦਿਨੇ ਠੀਕ ਹੋ ਜਾਂਦੇ ਹੈ।
ਦੁਪਹਿਰ ਨੂੰ ਠੀਕ ਹੋ ਜਾਂਦੇ ਨੇ।
ਉਹਦੇ ਵਾਸਤੇ ਵੀ ਇਹ ਫਾਰਮੂਲਾ ਕਾਰਗਰ ਹੈ, ਗੋਖਰੂ ਤੇ ਪੁਨਰਨਵਾ ਵਾਲਾ।
ਅੱਛਾ ਡਾਕਟਰ ਸਾਹਿਬ, ਜਦੋਂ ਡਾਈਜੈਸ਼ਨ ਦੀ ਤੁਸੀਂ ਗੱਲ ਕੀਤੀ ਹੈਗੀ ਹੈ, ਡਾਈਜੈਸ਼ਨ ਜਿਨ੍ਹਾਂ ਦਾ ਖਰਾਬ ਰਹਿੰਦਾ ਉਹਨਾਂ ਨੂੰ ਸ਼ੂਗਰ ਹੋਣ ਦੇ ਵੀ ਚਾਂਸਿਸ ਹੁੰਦੇ ਨੇ ਜੀ?
ਦੇਖੋ, ਅਸੀਂ ਤੇ ਇੱਕ ਹੀ ਗੱਲ ਕਹਿੰਦੇ ਆ, ਆਯੁਰਵੇਦ, ਮੈਂ ਨਹੀਂ ਕਹਿ ਰਿਹਾ, ਆਯੁਰਵੇਦ ਦੀ ਕਿਤਾਬ ਕਹਿੰਦੀ ਹੈ ਸਰਵੇ ਰੋਗਾ ਮੰਦੋਗਨੀ, ਸਾਰੇ ਹੀ ਰੋਗ ਮੰਦ ਅਗਨੀ ਕਰਕੇ ਹੁੰਦੇ, ਜਿਹੜੀ ਢਿੱਡ ਦੀ ਅੱਗ ਅਜੇ ਮੰਦ ਹੋ ਜੇ। ਯੂਰਿਕ ਐਸਿਡ ਉਹਦੀ ਦੇਣ ਹੈ, ਫੈਟੀ ਲੀਵਰ ਉਹਦੀ ਦੇਣ ਹੈ, ਕੋਲੇਸਟ੍ਰੋਲ ਉਹਦੀ ਦੇਣ ਹੈ, ਬੀਪੀ ਉਹਦੀ ਦੇਣ ਹੈ, ਗੋਡੇ ਮੋਢਿਆਂ ਦਾ ਦਰਦ ਉਹਦੀ ਦੇਣ ਹੈ, ਰਿਊਮੇਟੋਇਡ ਆਰਥਰਾਈਟਿਸ ਜਿਹਨੂੰ ਆਮ ਵਾਤ ਕਹਿੰਦੇ ਆ ਉਹਦੀ ਦੇਣ ਹੈ। ਇਹ ਤੇ ਸਾਰੇ ਗਿਫਟ ਹੈ। ਜਦੋਂ ਤੁਹਾਡੇ ਐਸਿਡਿਟੀ ਹੋ ਗਈ ਨਾ, ਇਹ ਸਮਝੋ ਇਹ ਗਿਫਟ ਆਉਣ ਵਾਲੇ ਆ ਤੁਹਾਡੇ ਘਰੇ, ਬਰਥਡੇ ਮੰਨ ਰਿਹਾ ਹੁਣ, ਹੁਣ ਤੁਹਾਡੇ ਗਿਫਟ ਆਣਗੇ, ਆਂਢੀ ਗੁਆਂਢੀ ਗਿਫਟ ਲੈ ਕੇ ਆਣਗੇ। ਸ਼ੂਗਰ ਦਾ ਮਰੀਜ਼ ਮੇਰੀ ਗੱਲ ਨੂੰ ਐਗਰੀ ਕਰੇਗਾ, ਸ਼ੂਗਰ ਹੋਏਗੀ, ਬੀਪੀ ਹੋ ਜਾਏਗਾ, ਕੋਲੇਸਟ੍ਰੋਲ ਵੱਧ ਜਾਏਗਾ। ਕੋਲੇਸਟ੍ਰੋਲ ਵਾਲੇ ਨੂੰ ਸ਼ੂਗਰ ਹੋ ਜਾਏਗੀ, ਬੀਪੀ ਵੱਧ ਜਾਏਗਾ। ਬੀਪੀ ਵਾਲੇ ਨੂੰ ਸ਼ੂਗਰ ਹੋ ਜਾਏਗੀ, ਕੋਲੇਸਟ੍ਰੋਲ ਵੱਧ ਜਾਏਗਾ। ਤਿੰਨੋਂ ਮਾਸੀ ਦੀ ਕੁੜੀ, ਭੂਆ ਦੀ ਕੁੜੀ ਹੈ, ਇੱਕ ਆਂਦੀ ਹੈ ਵਿਆਹ ਤੇ, ਦੂਜੀ ਨਾਲੇ, ਤੀਜੀ ਨਾਲੇ, ਇੱਕ ਦੇ ਨਾਲ ਤਿੰਨ ਗਿਫਟ ਹੈ। ਵਨ ਪਲੱਸ ਥ੍ਰੀ ਸਕੀਮ ਚੱਲ ਰਹੀ ਹੈ ਅੱਜ ਕੱਲ੍ਹ।
ਠੀਕ ਹੈ
ਇਸ ਸਕੀਮ ਤੋਂ ਦੂਰ ਹੋ ਜਾਓ, ਖਾਣ ਪਾਣ ਠੀਕ ਕਰ ਲਓ, ਨੈਚੁਰਲ ਚੀਜ਼ ਦਿਨ ਵਿੱਚ ਜ਼ਰੂਰ ਐਸੀ ਲਓ। ਮੈਂ ਤੇ ਜਿਹੜੇ ਜਿਮ ਕਰਦੇ ਆ, ਜਿਨ੍ਹਾਂ ਨੇ ਮਸਲ ਗੇਨ ਕਰਨਾ, ਜਿਹੜੇ ਕਹਿੰਦੇ ਆ ਵੀ ਮੈਂ ਮਸਲ ਵਧਾਣੀ ਹੈ, ਮੈਂ ਫੈਟ ਦੀ ਗੱਲ ਨਹੀਂ ਕਰ ਰਿਹਾ, ਮਸਲ ਦੀ ਗੱਲ
ਹੋਰ ਵੀ ਬਹੁਤ ਸਾਰੇ ਚੀਜ਼ਾਂ ਵਧਾਉਣ ਨੂੰ ਫਿਰਦੇ ਰਹਿੰਦੇ ਨੇ ਜੀ ਸਾਡਾ ਨੌਜਵਾਨ ਵਰਗ ਹੈਗਾ, ਖਾਲੀ ਮਸਲ ਨਹੀਂ, ਉਹ ਵੀ।
ਉਹਦੀ ਵੀ ਗੱਲ ਕਰਾਂਗੇ।
ਉਹਦੀ ਵੀ ਗੱਲ ਕਰ ਲਾਂਗੇ। ਪਰ ਜਿਹੜੇ ਮਸਲ ਵਧਾਉਣ ਵਾਸਤੇ ਫਿਰ ਰਹੇ ਹੈ, ਜਿਹੜੇ ਚਾਹੁੰਦੇ ਆ ਵੀ ਅਸੀਂ ਜਿਮ ਕਰੀਏ, ਨੈਚੁਰਲ ਸਪਲੀਮੈਂਟ ਲਈਏ, ਸਾਡਾ ਮਸਲ ਗੇਨ ਹੋਵੇ, ਸਾਨੂੰ ਗਲਤ ਸਟੀਰੋਇਡ ਨਾ ਲੈਣੇ ਪੈਣ, ਗਲਤ ਪ੍ਰੋਟੀਨਸ ਨਾ ਲੈਣੇ ਪੈਣ। ਮੈਂ ਠੀਕ ਪ੍ਰੋਟੀਨ ਦੀ ਗੱਲ ਨਹੀਂ ਕਰ ਰਿਹਾ, ਜਿਹੜੀ ਗਲਤ ਆ ਰਹੀ ਹੈ ਬਾਜ਼ਾਰ ਵਿੱਚ ਉਹਦੀ ਗੱਲ ਕਰ ਰਿਹਾ, ਉਹ ਨਾ ਲੈਣੀ ਪਵੇ। ਉਹਦੇ ਵਾਸਤੇ ਆਯੁਰਵੇਦ ਨਾਲ ਜੁੜੋ। ਆਯੁਰਵੇਦ ਵਿੱਚ ਐਸੀ ਚੀਜ਼ਾਂ ਹੈਗੀਆਂ ਜਿਹੜੀ ਤੁਹਾਨੂੰ ਨੈਚੁਰਲੀ ਮਸਲ ਗੇਨ ਕਰਦੀਆਂ, ਸਟਰੈਂਥ ਵਧਾਉਂਦੀ ਹੈ। ਘੰਟਾ ਘੰਟਾ ਜਿਮ ਕਰ ਸਕਦੇ ਹੋ ਤੁਸੀਂ ਉਹਨੂੰ ਖਾ ਕੇ, ਤੇ ਰੈਗੂਲਰਲੀ ਤੁਸੀਂ ਆਪਣੇ ਡੇ ਦਾ ਵੀ ਵਰਕਿੰਗ ਕਰ ਸਕਦੇ ਹੋ, ਤੁਹਾਨੂੰ ਥਕਾਵਟ ਵੀ ਨਹੀਂ ਮਹਿਸੂਸ ਹੁੰਦੀ। ਉਹਦੇ ਵਾਸਤੇ ਆਯੁਰਵੇਦ ਵਿੱਚ ਬਹੁਤ ਕੁਝ ਲਿਖਿਆ ਜਿਹੜਾ ਅਸੀਂ ਦਿੰਨੇ ਹਾਂ।
ਜੀ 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 ਅੱਛਾ ਡਾਕਟਰ ਸਾਹਿਬ, ਇੱਕ ਤਾਂ ਰਹੀ ਗੱਲ ਮਸਲਾਂ ਦੀ, ਤੁਸੀਂ ਸਾਨੂੰ ਸਮਝਾਤਾ ਵੀ ਇਹ ਜੇ ਮਸਲ ਦੇ ਚੱਕਰ 'ਚ ਅਸੀਂ ਕਿਵੇਂ ਆਪਣੇ ਅੰਦਰਲੇ ਲੀਵਰ ਦੇ ਮਸਲ ਖਰਾਬ ਕਰ ਲੈਂਦੇ ਹਾਂ, ਕਿਡਨੀ ਦੇ ਮਸਲ ਖਰਾਬ ਕਰ ਲੈਂਦੇ ਹਾਂ। ਇੱਕ ਹੋਰ ਬੜਾ ਅਹਿਮ ਮਾਮਲਾ ਇਸ ਵੇਲੇ ਜਿਹੜਾ ਚੱਲ ਰਿਹਾ, ਉਹ ਚੱਲ ਰਿਹਾ ਕਿ ਹਰ ਦਿਲ ਮੰਗੇ ਮੋਰ ਹੈ ਜੀ ਇਸ ਵੇਲੇ। ਉਹਦਾ ਕੀ ਕਰੀਏ? ਮਸਲ ਤਾਂ ਠੀਕ ਹੈ, ਲੇਕਿਨ ਫਿਰ ਉਹਦੇ ਚੱਕਰ 'ਚ ਹਰ ਦਿਲ ਮੰਗੇ ਮੋਰ, ਹਰ ਦਿਲ ਮੰਗੇ ਮੋਰ, ਇਹ ਕੀ ਸਿਸਟਮ ਹੈ ਜੀ? ਇਹਨੂੰ ਕਦੋਂ ਰੋਕ ਲੱਗੂ? ਉਹਦੇ ਚੱਕਰ 'ਚ ਸਾਡੇ ਮੁੰਡੇ ਕੁੜੀਆਂ ਬਹੁਤ ਜ਼ਿਆਦਾ ਗਲਤ ਵਾਲੇ ਪਾਸੇ ਨੂੰ ਚੱਲ ਰਹੇ।
ਦੇਖੋ, ਬਹੁਤ ਜ਼ਿਆਦਾ ਸਾਡੇ ਕੋਲ ਚੈਲੰਜ ਆ ਰਿਹਾ ਹੈ ਯੰਗ ਜਨਰੇਸ਼ਨ ਦਾ।
ਹਾਂਜੀ।
ਦੇਖੋ, ਓਲਡ ਏਜ ਵਿੱਚ ਵਾਯੂ ਵੱਧਦੀ ਹੈ, ਬੋਡੀ ਘਟਦੀ ਹੈ। ਸੱਠ ਸਾਲ ਤੋਂ ਬਾਅਦ ਸਾਨੂੰ ਸਾਡੀ ਵਾਕਈ ਬੋਡੀ ਘਟ ਜਾਂਦੀ ਹੈ। ਜਿਹੜਾ ਬੰਦਾ ਅੱਜ ਵੀਹ ਬਾਈ ਸਾਲ ਦਾ ਹੈਗਾ, ਉਹ ਸੌ ਕਿਲੋ ਦਾ ਕੱਟਾ ਮੋਢੇ ਤੇ ਚੁੱਕ ਕੇ ਪੈੜੀ ਚੜ੍ਹ ਜਾਂਦਾ ਹੈ। ਜਦੋਂ ਉਹ ਚਾਲੀ ਸਾਲ ਦਾ ਹੋਏਗਾ, ਉਹ ਪੰਜਾਹ ਕਿਲੋ ਦਾ ਕੱਟਾ ਚੁੱਕ ਕੇ ਪੈੜੀ ਚੜ੍ਹੇਗਾ। ਜਦੋਂ ਉਹ ਸੱਠ ਸਾਲ ਦਾ ਹੋ ਜਾਏਗਾ ਤਾਂ ਉਹ ਕਹਿੰਦਾ, ਭਾਈ ਤੁਸੀਂ ਚੱਕ ਲਓ, ਮੇਰੀ ਕਮਰ ਜਵਾਬ ਦੇ ਜੇਗੀ। ਪਰ ਜਦੋਂ ਗੱਲ ਆਉਂਦੀ ਹੈ ਹੋਰ ਪਾਸੇ ਦੀ, ਬੋਡੀ ਐਨਰਜੀ ਦੀ, ਮੈਰਿਡ ਲਾਈਫ ਦੀ, ਤਾਂ ਬੰਦਾ ਬੁੱਢਾ ਨਹੀਂ ਹੋਣਾ ਚਾਹੁੰਦਾ। ਜੋ ਲਾਈਫ ਉਹਨੇ ਤੀਹ ਸਾਲ ਦੀ ਉਮਰ ਵਿੱਚ ਦੇਖੀ ਹੈ ਆਪਣੀ ਵਾਈਫ ਦੇ ਨਾਲ, ਉਹ ਚਾਹੁੰਦਾ ਹੈ ਸੱਤਰ ਸਾਲ ਦੀ ਉਮਰ ਵਿੱਚ ਵੀ ਮੈਂ ਉਹੀ ਲਾਈਫ ਇੰਜੋਏ ਕਰਾਂ।
ਪਰ ਆਯੁਰਵੇਦ ਦਾ ਕਹਿੰਦਾ ਜੀ ਸੌ ਸਾਲ ਤੱਕ ਇੰਜੋਏ ਕੀਤੀ ਜਾ ਸਕਦੀ ਹੈ ਮੈਰਿਡ ਲਾਈਫ।
ਦੇਖੋ, ਜਿਹੜੀ ਗੱਲ ਇਹ ਆਯੁਰਵੇਦ ਕਹਿੰਦਾ ਹੈ, ਉਹ ਗੱਲ ਇਹ ਕਹਿੰਦਾ ਹੈ ਵੀ ਤੁਸੀਂ ਉਹ ਚੀਜ਼ਾਂ ਦਾ ਸੇਵਨ ਕਰਨਾ ਹੈ। ਆਯੁਰਵੇਦ ਇਹ ਨਹੀਂ ਕਹਿੰਦਾ ਕਿ ਸੌ ਸਾਲ ਤੱਕ ਇੰਜੋਏ ਕਰ ਸਕਦੇ। ਆਯੁਰਵੇਦ ਤੇ ਇਹ ਗੱਲ ਕਰਦਾ ਹੈ ਕਿ ਕਿਹੜੀ ਏਜ ਹੈ, ਕਿਹੜੀ ਏਜ ਵਿੱਚ ਕਿਸ ਚੀਜ਼ ਨੂੰ ਤੁਸੀਂ ਧਾਰਨ ਕਰਨਾ ਹੈ। ਧਾਰਨ ਕਰਨਾ ਹੈ ਮਤਲਬ ਰੋਕਣਾ ਹੈ।
ਠੀਕ।
ਆਯੁਰਵੇਦ ਇਹ ਕਹਿੰਦਾ ਸੱਤਰ ਸਾਲ ਤੋਂ ਬਾਅਦ ਤੁਸੀਂ ਸ਼ੁੱਕਰ ਨੂੰ ਧਾਰਨ ਕਰਨਾ ਹੈ। ਧਾਰਨ ਕਰਨ ਦਾ ਮਤਲਬ ਹੈ ਵੀ ਉਹਨੂੰ ਘੱਟ ਯੂਜ਼ ਕਰਨਾ ਹੈ ਤਾਂ ਕਿ ਤੁਹਾਡਾ ਓਜ ਬਣਿਆ ਰਵੇ, ਤੁਹਾਡੀ ਬੋਡੀ 'ਚ ਐਨਰਜੀ ਰਵੇ ਰੂਟੀਨ ਦੇ ਕੰਮ ਵਾਸਤੇ। ਪਰ ਉਸ ਤੋਂ ਪਹਿਲੇ ਤੁਸੀਂ ਮੈਰਿਡ ਲਾਈਫ ਫੁੱਲ ਇੰਜੋਏ ਕਰ ਸਕਦੇ ਹੋ। ਪਰ ਐਸੀ ਜੜੀ ਬੂਟੀਆਂ ਹੈਗੀਆਂ ਜਿਹੜੀ ਜੜੀ ਬੂਟੀਆਂ ਦੇ ਕੇ ਵੀ ਅੱਸੀ ਸਾਲ ਦਾ ਬੰਦਾ ਚਾਲੀ ਸਾਲ, ਪੰਜਾਹ ਸਾਲ ਵਾਲੀ ਫੀਲਿੰਗ ਲੈਂਦਾ ਹੈ। ਉਹਦੀ ਬੋਡੀ 'ਚ ਉਨੀ ਹੀ ਐਨਰਜੀ ਆ ਜਾਂਦੀ ਹੈ, ਉਨੀ ਹੀ ਤਾਕਤ ਆ ਜਾਂਦੀ ਹੈ। ਉਹ ਜੜੀ ਬੂਟੀਆਂ ਵੀ ਆਯੁਰਵੇਦ ਦੀ ਕਿਤਾਬ ਵਿੱਚ ਲਿਖੀਆਂ ਹੈ। ਤੇ ਮੈਂ ਤੁਹਾਨੂੰ
ਦੱਸ ਦਿਓ ਜੀ ਕਿਹੜੀ ਕਿਤਾਬ ਹੈਗੀ, ਸਾਨੂੰ ਕਿਤਾਬ ਦੇ ਹੀ ਦਿਓ।
ਦੇਖੋ, ਉਹ ਸਾਰੀ ਜੜੀ ਬੂਟੀਆਂ ਕਰਕੇ ਨਾ ਅਸੀਂ ਇਹ ਫਾਰਮੂਲਾ ਹੀ ਬਣਾਤਾ, ਕਿਤਾਬ ਵੀ ਦਿਖਾ ਦਾਂਗੇ।
ਇਹ ਕੀ ਹੈ ਜੀ?
ਇਹ ਪਾਊਡਰ ਹੈਗਾ ਜਿਹੜਾ ਇਰੈਕਸ਼ਨ ਦੀ ਜਿਹਨੂੰ ਪ੍ਰੋਬਲਮ ਹੈ, ਈਡੀ ਦੀ ਪ੍ਰੋਬਲਮ ਹੈ, ਟਾਈਮਿੰਗ ਦਾ ਜਿਨ੍ਹਾਂ ਨੂੰ ਕੰਸਰਨ ਹੈ, ਜਿਨ੍ਹਾਂ ਨੂੰ ਐਨਰਜੀ ਲੈਵਲਸ ਲੋ ਹੈ, ਯੰਗ ਜਨਰੇਸ਼ਨ ਜਿਨ੍ਹਾਂ ਦੀ ਮੈਰਿਜ ਹੋਣ ਵਾਲੀ ਹੈ, ਉਹਨਾਂ ਨੂੰ ਲੱਗਦਾ ਐਨਰਜੀ ਲੈਵਲ ਲੋ ਹੈ, ਉਹਦੇ ਉੱਤੇ ਕੰਮ ਕਰਦਾ ਹੈ। This is neuro powder ਜਿਹੜਾ ਇਹਦੇ ਤੇ ਕੰਮ ਕਰਦਾ ਹੈ। ਤੇ ਹੁਣ ਕਿਤਾਬ ਕੀ ਕਹਿੰਦੀ ਹੈ, ਅਗਰ ਕਿਤਾਬ ਦੀ ਗੱਲ ਕਰ ਲਈਏ, ਬਹੁਤ ਐਸੇ ਫਾਰਮੂਲੇ
ਡਾਕਟਰ ਸਾਹਿਬ, ਸਾਨੂੰ ਉਹ ਲੱਡੂ ਜ਼ਰੂਰ ਦੱਸਿਓ ਜਿਹੜਾ ਤੁਸੀਂ ਮਰੀਜ਼ ਨੂੰ ਬੈਠੇ ਬੈਠੇ ਦੱਸਿਆ। ਸਾਡੇ ਦਰਸ਼ਕਾਂ ਤੱਕ ਉਹ ਲੱਡੂ ਜ਼ਰੂਰ ਪਹੁੰਚਣਾ ਚਾਹੀਦਾ। ਉਹ ਲੱਡੂ ਲੱਡੂ ਕਰਦੇ ਜਾ ਰਹੇ ਸੀ ਜੀ।
ਦੇਖੋ, ਉਹ ਲੱਡੂ ਅਜੇ ਥੋੜੇ ਜਿਹੇ ਬਣਾਏ ਸੀ, ਤੇ ਉਹ ਅਸੀਂ ਪੇਸ਼ੈਂਟ ਵਾਸਤੇ ਕੋਈ ਸਪੈਸ਼ਲ ਆਰਡਰ ਆਇਆ ਸੀ, ਉਹਦੇ ਵਾਸਤੇ ਹੀ ਬਣਾਏ ਸੀ ਵੀ ਉਹਨੇ ਕਿਹਾ ਸੀ ਮੈਨੂੰ ਐਵੇਂ ਦੀ ਚੀਜ਼ ਚਾਹੀਦੀ ਹੈ, ਬਾਹਰ ਦਾ ਸਾਡਾ ਭਰਾ ਸੀ ਕੋਈ, ਉਹਦੇ ਵਾਸਤੇ ਬਣਾਇਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਪਰ ਰੂਟੀਨ ਜਿਹੜੀ ਚੀਜ਼ ਦਿੰਦੇ ਆ, ਕੋਸਟ ਇਫੈਕਟਿਵ ਵੀ ਬੜੀ ਜ਼ਰੂਰੀ ਹੁੰਦੀ ਹੈ ਵੀ ਹਰ ਬੰਦਾ ਅਫੋਰਡ ਵੀ ਨਹੀਂ ਕਰ ਸਕਦਾ ਚੀਜ਼ਾਂ ਨੂੰ। ਤੇ ਜਿਹੜੀ ਗੱਲ ਕਿਤਾਬ ਵਿੱਚ ਲਿਖੀ ਹੈ ਮੈਂ ਉਹਦੀ ਹੀ ਗੱਲ ਕਰ ਰਿਹਾ, ਤੁਹਾਡੇ ਨਾਲ ਕੋਈ ਉਹ ਹੋਰ ਡਿਸਕਸ਼ਨ ਨਹੀਂ ਹੈ ਆਪਣੀ।
ਜੀ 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 ਜੀ
ਜਿਹੜੀ ਅਸੀਂ ਇਹ ਚੀਜ਼ ਬਣਾਈ ਹੋਈ ਹੈ, ਦੇਖੋ ਇਹ ਕਿਤਾਬ ਕੀ ਕਹਿੰਦੀ ਹੈ। ਇਹ ਕਿਤਾਬ ਕਹਿੰਦੀ ਹੈ ਜੀ, अगर भोजन के अंत में, यानी ਰੋਟੀ ਖਾਣ ਤੋਂ ਬਾਅਦ ਜੇ ਇਹਦਾ ਤੁਸੀਂ ਸੇਵਨ ਕਰ ਲਿਆ, भोजन के अंत में अगर इसका सेवन किया जाए तो ये आपके शरीर को बुद्धिवान, दिमाग तेज, सदा वीर्यवान, मतलब शुक्र, ਬੋਡੀ 'ਚ ਐਨਰਜੀ, ਵੀਰਿਆ ਕਹਿੰਦੇ ਆ, वीर्यवान बनाता है।
ਠੀਕ ਹੈ, ਠੀਕ ਹੈ ਜੀ,
कामोन्मत्त मतलब ਕਾਮ, ਮੈਰਿਡ ਲਾਈਫ ਇੰਜੋਏ ਕਰਨਾ ਜਿਹਨੂੰ ਆਪਾਂ ਕਹਿ ਲਈਏ, ਉਹਨੂੰ ਬਣਾਉਂਦਾ ਹੈ।
ਠੀਕ ਠੀਕ ਹੈ ਜੀ,
ਤੇ ਇਸਤਰੀ ਕੇ ਸਾਥ ਸੰਭੋਗ ਕਰਨੇ ਮੇਂ ਅਤਿਅੰਤ ਕੌਸ਼ਲ, ਮਤਲਬ ਤੁਸੀਂ ਅਗਰ ਮੈਰਿਡ ਲਾਈਫ ਇੰਜੋਏ ਕਰਨਾ ਚਾਹੁੰਦੇ ਹੋ ਉਹਦੇ 'ਚ ਕੁਸ਼ਲਤਾ ਆ ਜਾਏਗੀ। ਇਹ ਗੱਲ ਕਿਤਾਬ ਲਿਖਦੀ ਹੈ, ਹੈਪੀਨੈਸ ਆ ਜਾਏਗੀ ਤੁਹਾਡੀ ਮੈਰਿਡ ਲਾਈਫ ਵਿੱਚ।
ਮਤਲਬ ਹੈਪੀਨੈਸ ਆ ਜਾਏਗੀ। ਠੀਕ ਹੈ, ਠੀਕ ਹੋ ਗਿਆ।
ਉਹ ਇਹ ਚੀਜ਼ ਕਿਤਾਬ ਕਹਿੰਦੀ ਹੈ। ਇਹ ਹੀ ਸ਼ਲੋਕ ਹੈ, ਇਹਦੇ 'ਚ ਲਗਭਗ ਚੀਜ਼ਾਂ ਪੈਂਦੀਆਂ ਜੀ।
ਕਿਹੜੀ ਚੀਜ਼ ਹੈ ਜੀ? ਰੋਟੀ ਖਾਣ ਤੋਂ ਬਾਅਦ ਖਾਣਾ।
ਰੋਟੀ ਖਾਣ ਤੋਂ ਬਾਅਦ ਖਾਣਾ ਹੈ। ਇਹਦੇ 'ਚ ਟੋਟਲ ਛੱਬੀ ਸਤਾਈ ਚੀਜ਼ਾਂ ਪੈਂਦੀਆਂ ਜੀ। ਕੁਛ ਇੱਕ ਮੈਂ ਦੱਸ ਦਿੰਦਾ ਜਿਹੜੀ ਆਮ ਪੈਂਦੀਆਂ।
ਠੀਕ ਹੈ
ਨੋਟ ਕਰ ਲਓ, ਵੀਡੀਓ ਸ਼ੇਅਰ ਕਰ ਲਓ, ਪੰਸਾਰੀ ਨੂੰ ਜਾ ਕੇ ਦਿਖਾ ਦਿਓ, ਇਹ ਫਾਰਮੂਲਾ ਘਰੇ ਬਣਾ ਲਓ। ਨਹੀਂ ਬਣਾ ਸਕਦੇ ਤੇ ਹੋਰ ਚੀਜ਼ਾਂ ਨਾਲੇ ਇਹਨਾਂ ਦੇ ਪਾ ਕੇ, ਭਸਮਾ ਪਾ ਕੇ, ਵੰਗ ਤ੍ਰਿਵੰਗ, ਸਵਰਨ ਮਕਸ਼ੀ, ਐਵੇਂ ਦੀ ਭਸਮਾ ਪਾ ਕੇ ਅਸੀਂ ਨਿਊਰੋ ਪਾਊਡਰ ਬਣਾਇਆ ਹੋਇਆ ਹੈ। ਇਹੀ ਫਾਰਮੂਲਾ ਜਿਹੜਾ ਕਾਰਗਰ ਹੈ ਹਰ ਏਜ ਦੇ ਉੱਤੇ।
ਜੀ,
ਅੱਸੀ ਸਾਲ ਦਾ ਬੰਦਾ ਵੀ ਇਹ ਕਹਿ ਦੇਗਾ ਵੀ ਹਾਂ ਮੈਂ ਮੈਨੂੰ ਬਾਡੀ 'ਚ ਐਨਰਜੀ ਹੈ।
ਠੀਕ ਹੈ।
ਨਾਲੇ ਅਸੀਂ ਡਾਈਜੈਸ਼ਨ ਵਾਸਤੇ ਅਸ਼ਵਿਨੋਪ੍ਰਾਸ਼ ਦਿੰਦੇ ਹਾਂ।
ਪਰ ਅੱਜ ਕੱਲ੍ਹ ਤਾਂ ਜੀ ਪੱਚੀ ਪੱਚੀ ਸਾਲ ਦੇ ਮੁੰਡੇ ਅੱਸੀ ਅੱਸੀ ਸਾਲਾਂ ਦੇ ਲੱਗੀ ਜਾਂਦੇ ਨੇ।
ਤੇ ਉਹ ਉਹਨਾਂ ਨੇ ਆਪਣੇ ਆਪ ਨੂੰ ਖਰਾਬ ਕਰ ਲਿਆ ਜੀ, ਇਹ ਗਲਤ ਆਦਤਾਂ ਪਾ ਕੇ ਖਰਾਬ ਕਰ ਲਿਆ, ਪਰ ਉਹਨਾਂ ਦੇ ਉੱਤੇ ਇਹ ਚੀਜ਼ ਕੰਮ ਕਰਦੀ ਹੈ। ਸਭ ਤੋਂ ਪਹਿਲੀ ਚੀਜ਼ ਲੈਣੀ ਹੈ ਅਮਲਕੀ, ਆਮਲਾ, ਸੈਂਦਾ ਲਵਣ, ਕੁਸ਼ਟ, ਕਟਫਲ, ਪਿਪਲੀ, ਸੁੰਠੀ, ਅਜਵੈਣ, ਅਜਮੋਦਾ, ਯਸ਼ਟੀ ਮਧੂ।
ਅਮਲ, ਠੀਕ ਹੈ
ਤੇਜ਼ ਇਸ ਕਰਕੇ ਬੋਲ ਰਿਹਾ, ਇਹਨੂੰ ਵੀਡੀਓ ਨੂੰ ਸੇਵ ਕਰਕੇ ਆਰਾਮ ਨਾਲ ਸੁਣ ਲਿਆ ਜੇ, ਕਿਉਂਕਿ ਇਹ ਚੀਜ਼ਾਂ ਖਤਮ ਹੋ ਜਾਣਗੀਆਂ। ਇਹਨਾਂ ਨੇ ਮੈਨੂੰ ਕਹਿ ਦੇਣਾ ਬਈ ਟਾਈਮ ਹੋ ਗਿਆ ਜੀ, ਸਾਡਾ ਤੇ ਇੰਨਾ ਹੀ ਕੋਟਾ ਹੈਗਾ, ਬਹੁਤ ਲੰਬੀ ਲੰਬੀ ਵੀਡੀਓ ਬਣ ਗਈ।
ਜੀ। ਜੀ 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 ਲੰਮੀ ਵੀਡੀਓ ਬਣ ਜਾਂਦੀ। ਅਗਰ ਡਾਕਟਰ ਸਾਹਿਬ ਤੁਹਾਡੇ ਤੁਹਾਨੂੰ ਕੋਈ ਕਾਲ ਕਰਕੇ ਇਹ ਨੁਸਖਾ ਫਾਰਮੂਲਾ ਪੁੱਛਣਾ ਚਾਹੇ, ਦੱਸ ਸਕਦੇ ਹੋ?
ਦੇਖੋ ਦਵਾਈ ਤੇ ਅਸੀਂ ਭੇਜ ਸਕਨੇ ਆ, ਇੰਨੇ ਫੋਨ ਵੱਜ ਜਾਣਗੇ, ਕਿਹਨੂੰ ਸਮਝਾਵਾਂਗੇ ਵੀ ਇੰਨੇ ਆ, ਜਾਂ ਤੇ ਮਰੀਜ਼ ਦੇਖ ਲਾਂਗੇ ਅਸੀਂ ਜਾਂ ਉਹ ਕਰ ਲਾਂਗੇ। ਸਾਨੂੰ ਕਿਉਂ ਸਟ੍ਰੈਸ ਡਿਪਰੈਸ਼ਨ ਦੇ ਰਹੇ ਹੋ? ਵੀਡੀਓ ਹੀ ਸੇਵ ਕਰ ਲਓ, ਵੀਡੀਓ ਪੰਸਾਰੀ ਨੂੰ ਜਾ ਕੇ ਸੁਣਾਣੀ ਹੈ।
ਠੀਕ ਹੈ ਜੀ ਜੀ।
ਮੈਂ ਦੁਬਾਰਾ ਬੋਲ ਦਿੰਦਾ, ਇਹ ਲਗਭਗ ਛੱਬੀ ਸਤਾਈ ਚੀਜ਼ਾਂ ਹੈ ਜੀ।
ਇਹ ਟੋਟਲ ਕਿੰਨੀਆਂ ਚੀਜ਼ਾਂ ਨੇ ਜੀ?
ਇਸ ਤੋਂ ਬਾਅਦ ਜਿਹੜੀ ਭਸਮਾ ਪਾਣੀ ਹੈ ਉਹ ਅਲੱਗ ਹੈਗੀਆਂ।
ਠੀਕ ਹੈ,
ਅਮਲਕੀ, ਸੈਂਦਾ ਲਵਣ, ਕੁਸ਼ਟ, ਕਟਫਲ, ਪਿਪਲੀ, ਸੁੰਠੀ, ਅਜਵੈਣ, ਅਜਮੋਦਾ, ਯਸ਼ਟੀ ਮਧੂ, ਜੀਰਾ, ਸਹਾ ਜੀਰਾ, ਧਨੀਆ, ਕਚੂਰ, ਕਰਕਟਾ ਸ਼੍ਰਿੰਗੀ, ਵੰਸ਼, ਨਾਗ ਨਾਗ ਕੇਸਰ, ਤਾਲੀਸ ਪੱਤਰ, ਛੋਟੀ ਇਲਾਇਚੀ, ਦਾਲਚੀਨੀ, ਤੇਜ ਪੱਤਾ, ਮਿਰਚ, ਹਰਿਤਕੀ, ਵਿਭੀਤਕ। ਇਹਦੇ ਚ ਗੁੜ ਪਾਣਾ, ਸ਼ਹਿਦ ਪਾਣਾ, ਤੁਸੀਂ ਬਿਨਾਂ ਗੁੜ ਦੇ ਸ਼ਹਿਦ ਦੇ ਲੈਣੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਕੋਈ ਵੀ ਸ਼ੂਗਰ ਦੀ ਪ੍ਰੋਬਲਮ ਹੈ, ਜੇ ਤੁਸੀਂ ਇਹਦੀ ਵਰਤੋਂ ਕਰ ਲਈ ਤੇ ਤੁਸੀਂ ਜਿਹੜੀ ਮੈਂ ਗੱਲਾਂ ਦੱਸੀਆਂ, ਬੁੱਧੀਵਾਨ, ਸਦਾ ਵੀਰਵਾਨ ਔਰ ਮੈਰਿਡ ਲਾਈਫ ਇੰਜੋਏ ਕਰਨ ਦੀ ਫੀਲਿੰਗ ਅਤਿਅੰਤ ਕੌਸ਼ਲ, ਮਤਲਬ ਇੰਜੋਏ ਕਰ ਸਕਦੇ ਹੋ ਉਹਨੂੰ। ਇਹ ਮੈਂ ਨਹੀਂ ਕਹਿ ਰਿਹਾ, ਕਿਤਾਬ ਕਹਿ ਰਹੀ ਹੈ। ਤੇ ਤੁਸੀਂ ਸਿੰਪਲ ਕੰਮ ਕਰਨਾ ਹੈ, ਅਸ਼ਵਿਨੋ ਪ੍ਰਾਸ਼ ਜਿਹਦੇ ਚ ਉਹ ਸਾਰੀ ਭਸਮਾ ਤੇ ਇਹ ਸਾਰੀ
ਇਹ ਸਾਰੇ ਚੀਜ਼ਾਂ ਇਹਦੇ 'ਚ ਹੀ ਪਾ ਦਿਓ ਜੀ, ਇਸ ਤਰ੍ਹਾਂ ਜੀ ਸਾਰੀਆਂ ਭਸਮਾਂ ਇਹ 'ਚ ਬਣਾ ਕੇ ਨਹੀਂ ਪਾ ਸਕਦੇ?
ਇਹ ਪਾਤਾ ਜੀ ਇਹਦੇ ਨਾਲ, ਇਹ ਪਾਊਡਰ ਬਣਾਤਾ ਵਿੱਚ।
ਇਹਦੇ ਵਿੱਚ ਹੀ ਪਾ ਤੀ ਜੀ।
ਅਗਰ ਇਹਨੂੰ ਇਹਦੇ ਚ ਪਾ ਦਾਂਗੇ ਤੇ ਲਾਈਫ ਦਾ ਬੜਾ ਫਰਕ ਪੈ ਜਾਂਦਾ ਹੈ ਚੀਜ਼ਾਂ ਦੀ, ਕਿਉਂਕਿ ਅਸੀਂ ਅਸ਼ਵਿਨੋ ਪ੍ਰਾਸ਼ ਵੀ ਜਿਹੜਾ ਬਣਾਉਂਦੇ ਹਾਂ ਐਨਰਜੀ ਵਾਸਤੇ, ਇਹਦੇ ਚ ਕੋਈ ਚੀਨੀ ਨਹੀਂ ਪਾਉਂਦੇ, ਸਿਰਫ ਗੁੜ ਤੇ ਸ਼ਹਿਦ ਪਾਉਂਦੇ ਹਾਂ ਤਾਂ ਔਰ ਇਸ ਕਰਕੇ ਇਹ ਬਹੁਤ ਜਲਦੀ ਕੰਜ਼ਿਊਮ ਵੀ ਕਰਨਾ ਹੁੰਦਾ, ਬੜਾ ਇਫੈਕਟਿਵ ਹੈ। ਅਗਰ ਇਹ ਸਾਰੀ ਚੀਜ਼ਾਂ ਇਹਦੇ ਚ ਪਾ ਦਾਂਗੇ ਤੇ ਟੇਸਟ ਦਾ ਫਰਕ ਪੈ ਜਾਏਗਾ, ਖਰਾਬ ਹੋਣ ਦਾ ਖਤਰਾ ਰਹਿੰਦਾ। ਇਸ ਕਰਕੇ ਪਾਊਡਰ ਅਸੀਂ ਅਲੱਗ ਦੇ ਦਿੰਨੇ ਆ। ਇਹਦੇ 'ਚ ਇਹ ਸਾਰੀ ਚੀਜ਼ਾਂ ਪਾਈਆਂ ਹੋਈਆਂ, ਨਾਲੇ ਵੰਗ ਬਸਮ, ਤ੍ਰਿਵੰਗ ਬਸਮ, ਸਵਰਨ ਮਾਕਸ਼ਿਕ ਬਸਮ, ਸਵਰਨ ਬਸਮ, ਹੀਰਕ ਬਸਮ, ਉਹ ਚੀਜ਼ਾਂ ਵੀ ਪਾਈਆਂ ਜਿਹੜੀ ਆਯੁਰਵੈਦਿਕ ਕਿਤਾਬ ਲਿਖਦੀ ਹੈ ਬੋਡੀ ਨੂੰ ਐਨਰਜੀ ਦੇਣ ਵਾਸਤੇ।
ਜੀ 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 ਅੱਛਾ ਡਾਕਟਰ ਸਾਹਿਬ, ਫਿਰ ਇਸ ਤਰ੍ਹਾਂ ਦਾ ਕੋਈ ਫਾਰਮੂਲਾ ਜਿਹੜਾ ਮਤਲਬ ਘਰੇ ਪਤਾ ਬੜਾ ਲੱਗੇ, ਬਹੁਤ ਸਾਰੇ ਦਿੱਕਤਾਂ ਕਈ ਵਾਰ ਹੋ ਜਾਂਦੀਆਂ ਨੇ,
ਇਹਦਾ ਕੀ ਪਤਾ ਲੱਗਣਾ ਜੀ, ਇਹ ਤੇ ਐਨਰਜੀ ਦਾ ਫਾਰਮੂਲਾ ਹੈ।
ਇਹ ਕੋਈ ਲੈਵਲ ਤਾਂ ਨਹੀਂ ਕਰਦੇ ਜੀ?
ਨਹੀਂ ਨਹੀਂ, ਮੈਂ ਖੁਦ vaid ਹਾਂ ਜੀ। ਮੈਂ ਇਹ ਜੜੀ ਬੂਟੀਆਂ ਲੈ ਕੇ ਇਹਨੂੰ ਕੁੱਟ ਕੇ, ਜਿਵੇਂ ਪੁਰਾਣੇ vaid ਸਾਰੀ ਭਸਮਾਂ ਕੁੱਟ ਕੇ ਪੁੜੀਆਂ ਬੰਦ ਕੇ ਦਿੱਤੇ ਸੀ, ਐਵੇਂ ਅਸੀਂ ਸਾਰੇ ਪਾਊਡਰਾਂ ਨੂੰ ਕੁੱਟ ਕੇ ਆਪਣੇ ਮਰੀਜ਼ਾਂ ਨੂੰ, ਜਿਹੜੇ ਮਰੀਜ਼ ਫੋਨ ਕਰਦੇ ਆ, ਇਹ ਅੱਧੀ ਚਮਚ ਸਵੇਰੇ, ਅੱਧੀ ਚਮਚ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਲੈਣੀ ਹੈ।
ਲੈਣੀ ਕਿਸ ਵੇਲੇ ਹੋਊਗੀ? ਕੀ ਬਾਤ ਹੈ।
ਕਿਆ ਬਾਤ, ਤੇ ਬਾਅਦ ਵਿੱਚ ਹੋ ਜਾਣੀ ਹੈ ਜੀ ਜਦੋਂ ਤੁਸੀਂ ਇਹਨੂੰ ਲਓਗੇ ਪਾਊਡਰ ਨੂੰ।
ਜੀ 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 ਜੀ
ਤੇ ਜਿਹੜੇ ਜਿੰਮ ਵਾਲੇ ਹੈਗੇ ਸਾਡੇ ਭਰਾ, ਉਹ ਸਿਰਫ ਇਹਦੇ ਨਾਲ ਨਾਲੇ ਹੀ ਇਹਦੇ ਨਾਲ ਵਰਤੋਂ ਕਰਨੀ ਹੈ ਪਾਊਡਰ ਦੀ, ਐਨਰਜੀ ਪਾਊਡਰ ਦੀ।
ਠੀਕ ਹੈ, ਠੀਕ ਹੈ ਜੀ,
ਇਹਦੇ 'ਚ ਉਹ ਸਾਰੀ ਚੀਜ਼ਾਂ ਹੈਗੀਆਂ ਜਿਹੜੀ ਤੁਹਾਡੇ ਸਟੈਮਿਨਾ ਨੂੰ ਵਧਾਉਂਦੀ ਹੈ, ਐਨਰਜੀ ਨੂੰ ਵਧਾਉਂਦੀ ਹੈ, ਬੋਡੀ ਇਮਿਊਨਿਟੀ ਨੂੰ ਵਧਾਉਂਦੀ ਹੈ। ਤੁਸੀਂ ਚਾਹੁੰਦੇ ਹੋ ਇੱਕ ਘੰਟਾ ਜਿੰਮ ਕਰਨੀ ਹੈ, ਦੋ ਘੰਟੇ ਜਿੰਮ ਕਰਨੀ ਹੈ, ਇਹਨੂੰ ਜਿੰਮ ਤੋਂ ਘੰਟਾ ਕੁ ਪਹਿਲੇ ਲੈ ਲਓ ਪਾਊਡਰ ਨੂੰ।
ਠੀਕ ਹੈ ਜੀ
ਕਿਆ ਹੀ ਬਾਤ ਹੈ, ਬੰਦਾ ਕਹੇਗਾ ਕੀ ਕਰੇਗੀ ਜੀ ਪ੍ਰੋਟੀਨ ਇਹਦੇ ਅੱਗੇ, ਕੀ ਕਰਨਗੇ ਅੰਡੇ। ਪਿਓਰ ਵੈਜੀਟੇਰੀਅਨ ਸਾਰੀ ਹੱਲ ਪਲਾਂਟ ਬੇਸਡ ਜੀ, ਬਿਲਕੁਲ ਪਲਾਂਟ ਬੇਸਡ।
ਜੀ, ਮਤਲਬ ਪਲਾਂਟ ਬੇਸਡ ਅਸੀਂ ਕਹਿ ਲਈਏ ਕਿ।
ਇਹਦੇ 'ਚ ਕੁਝ ਇਸ ਤੋਂ ਉੱਤਰ ਉੱਪਰ ਵਾਲੀ ਆਉਂਦੀ ਹੈ, ਜਿਹੜੇ ਸਾਡੇ ਕੋਲ ਐਥਲੀਟ ਆਉਂਦੇ ਆ, ਪਹਿਲਵਾਨ ਆਉਂਦੇ ਆ, ਕੁੱਡੀ ਕਬੱਡੀ ਕੁਸ਼ਤੀ ਖੇਡਦੇ ਆ, ਉਹ ਇਹਦੇ 'ਚ ਸਾਡੇ ਕੋਲੋਂ ਹੀਰਕ ਭਸਮ, ਸਵਰਨ ਭਸਮ, ਵੰਗ ਭਸਮ, ਤ੍ਰਿਵੰਗ ਭਸਮ ਐਕਸਟਰਾ ਪਵਾਉਂਦੇ ਆ, ਉਹ ਉਹਨਾਂ ਦੇ ਅਸੀਂ ਅੱਗੇ ਹੀ ਪਾ ਦਿੰਦੇ ਆ। ਇਹ ਹੰਡਰਡ ਪਰਸੈਂਟ ਪਲਾਂਟ ਬੇਸਡ ਹੈ, ਬਿਨਾਂ ਪਲਾਂਟ ਬੇਸਡ ਦਾ ਨਹੀਂ ਹੈ।
ਜੀ ਜੀ
ਕੋਈ ਕਿਡਨੀ ਦੇ ਉੱਤੇ ਖਤਰਾ ਨਹੀਂ, ਕੋਈ ਹਾਰਟ ਦੇ ਉੱਤੇ ਖਤਰਾ ਨਹੀਂ, ਬਲਕਿ ਬੋਡੀ ਨੂੰ ਜ਼ਿਆਦਾ ਐਨਰਜੀ ਦੇਗਾ। ਜਿਹੜੀ ਰੈਗੂਲਰ ਚੀਜ਼ਾਂ ਅਸੀਂ ਘਰ 'ਚ ਲੈਂਦੇ ਸੀ, ਉਹੀ ਚੀਜ਼ਾਂ ਹੈਗੀਆਂ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ, ਤੁਸੀਂ ਇੱਕ ਖਾਸ ਚਮਨਪ੍ਰਾਸ਼ ਵੀ ਬਣਾਇਆ ਐਨਰਜੀ ਵਾਸਤੇ, ਉਹ ਕਿਹੜਾ ਜੀ ਬੜਾ ਖਾਸ?
ਦੇਖੋ, ਜਿਹੜੇ ਤੁਸੀਂ ਖਾਸ ਦੀ ਗੱਲ ਕਰ ਰਹੇ ਹੋ ਨਾ, ਦੇਖੋ ਇੱਕ ਤੇ ਸਭ ਤੋਂ ਪਹਿਲੇ ਅਸੀਂ ਇਹ ਐਨਰਜੀ ਪਾਊਡਰ ਹੈ ਤੇ ਰੂਟੀਨ ਚਵਨਪ੍ਰਾਸ਼ ਹੈ ਜਿਹੜਾ ਅਸੀਂ ਸਟੈਮਿਨਾ ਵਾਸਤੇ ਦਿੰਨੇ ਆ। ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਪੈਂਦੀ ਹੈ ਸਟੈਮਿਨਾ ਦੀ, ਸ਼ਿਲਾਜੀਤ ਅਸੀਂ ਉਹਨੂੰ ਨਾਲੇ ਦੇ ਦਿੰਨੇ ਆ ਤਾਂ ਕਿ ਜਿਮ ਦੀ ਪੂਰੀ ਐਨਰਜੀ ਰਵੇ। ਨਾਲੇ ਨਾਲੇ ਜਿਹੜੀ ਓਲਡ ਏਜ ਵਿੱਚ ਪ੍ਰੋਬਲਮ ਆ ਜਾਂਦੀ ਹੈ, ਸੱਠ ਸਾਲ ਸੱਤਰ ਸਾਲ ਤੋਂ ਉੱਤੇ ਪ੍ਰੋਬਲਮ ਆ ਜਾਂਦੀ ਹੈ, ਉਹਦੇ ਵਾਸਤੇ ਜਿਹੜਾ ਚਵਨਪ੍ਰਾਸ਼ ਹੈ, ਇਹ ਬੇਸਿਕ ਚਵਨਪ੍ਰਾਸ਼ ਤੇ ਇਹੀ ਹੈ।
ਜਦੋਂ ਇਹਦੇ 'ਚ ਅਸੀਂ ਸਵਰਨ ਪਾ ਦਿੰਦੇ ਹਾਂ, ਹੀਰਕ ਪਾ ਦਿੰਦੇ ਹਾਂ, ਵੰਗ ਪਾ ਦਿੰਦੇ ਹਾਂ, ਤ੍ਰਿਵੰਗ ਪਾ ਦਿੰਦੇ ਹਾਂ ਤੇ ਇਹਨੂੰ ਅਸੀਂ ਰੈਡੀ ਕਰ ਲੈਂਦੇ ਹਾਂ। ਕੋਸ਼ਿਸ਼ ਕਰਨੇ ਆ ਕਿ ਇਹ ਜਦੋਂ ਅਸੀਂ ਤਿਆਰ ਕਰੀਏ, ਮਰੀਜ਼ ਦੇ ਅੱਗੇ ਹੀ ਤਿਆਰ ਕਰੀਏ, ਤਾਂ ਕਿ ਕਿਉਂਕਿ ਕੋਸਟ ਸਵਰਨ ਹੀਰਕ ਦੀ ਵੱਧ ਜਾਂਦੀ ਹੈ। ਨਹੀਂ ਤੇ ਅਸੀਂ ਮਰੀਜ਼ ਨੂੰ ਕਹਿੰਦੇ ਆ, ਭਾਈ ਇਹ ਮੰਗਾ ਲਓ, ਇਹਦੇ 'ਚ ਹੀ ਖੁਦ ਹੀ ਮਿਲਾ ਲਓ। ਜੇ ਜੋ ਨਹੀਂ ਮਿਲਾ ਸਕਦੇ, ਉਹਨੂੰ ਕਹਿੰਦੇ ਆ ਵੀ ਸਾਡੇ ਕੋਲ ਆ ਜਾਓ, ਇਹ ਮਿਲਵਾ ਲਓ, ਜਾਂ ਉਹ ਕਹਿੰਦੇ ਆ ਜੀ ਸਾਨੂੰ ਇਹ ਪੂਰੀ ਬੋਡੀ ਤੇ ਕੰਮ ਕਰਦਾ ਜੀ, ਇਮਿਊਨਿਟੀ ਤੇ ਕੰਮ ਕਰਦਾ, ਐਨਰਜੀ ਲੈਵਲ ਵਧਾ ਦਿੰਦਾ।
ਇਹ ਕੀ ਕੰਮ ਕਰੂਗਾ ਜੀ?
ਹੀਰਾ ਕੀ ਕੰਮ ਕਰਦਾ? ਹੀਰਾ ਕੰਮ ਕਰਦਾ ਕੱਟਣ ਦਾ। ਕੋਈ ਵੀ ਬੈਡ ਸੈੱਲ ਬੋਡੀ 'ਚ ਹੈ, ਉਹਨੂੰ ਕੱਟਣ ਦਾ ਕੰਮ ਕਰੇਗਾ। ਸ਼ੀਸ਼ਾ ਕੱਟਣਾ ਹੈ ਨਾ, ਇੱਕ ਬਲੇਡ ਜਿਹਾ ਹੁੰਦਾ, ਉਹਦੇ ਅੱਗੇ ਹੀਰਾ ਲੱਗਿਆ ਹੁੰਦਾ।
ਹਾਂਜੀ
ਬੋਡੀ 'ਚ ਹੀਰਾ ਹਰ ਚੀਜ਼ ਨੂੰ ਕੱਟਦਾ ਹੈ ਜਿਹੜੀ ਹਾਰਮਫੁਲ ਹੈ।
ਠੀਕ ਹੈ।
ਕੈਂਸਰ ਹੈ, ਉਹਨੂੰ ਵੀ ਕੱਟਦਾ, ਜਿਹੜਾ ਫ੍ਰੀ ਰੈਡੀਕਲਸ ਘੁੰਮ ਰਿਹਾ ਉਹਨੂੰ ਵੀ ਕੱਟਦਾ ਹੈ। ਬੋਡੀ ਦੀ ਡਿਟੀਰੀਓਰੇਸ਼ਨ ਹੋ ਰਹੀ ਹੈ, ਘਟਾਵਟ ਹੋ ਰਹੀ ਹੈ ਬੋਡੀ ਦੀ, ਬਜ਼ੁਰਗ ਹੋ ਰਿਹਾ ਬੰਦਾ, ਉਹਨੂੰ ਵੀ ਕੱਟਦਾ। ਉਹ ਕੰਮ ਹੀਰੇ ਦਾ ਹੈ। ਸਵਰਨ ਦਾ ਕੀ ਕੰਮ ਹੈ? ਸੋਨੇ ਦਾ ਕੰਮ ਹੈ ਇਮਿਊਨਿਟੀ ਦੇਣਾ। ਸੋਨਾ ਉਨਾ ਹੀ ਪਾਣਾ ਹੁੰਦਾ ਜਿੰਨਾ ਕਿਤਾਬ ਵਿੱਚ ਲਿਖਿਆ ਹੋਇਆ। ਬਹੁਤ ਜ਼ਿਆਦਾ ਦੇਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਕੋਸਟ ਬਹੁਤ ਵੱਡਾ ਫੈਕਟਰ ਹੋ ਜਾਂਦਾ ਹੈ। ਤੁਸੀਂ ਸੌ, ਡੇਢ ਸੌ, ਦੋ ਸੌ ਐਮ ਜੀ ਸੋਨਾ ਪਾ ਸਕਦੇ ਹੋ, ਬਹੁਤ ਜ਼ਿਆਦਾ ਸੋਨਾ ਪਾਉਣ ਦੀ ਵੀ ਲੋੜ ਨਹੀਂ। ਫਿਰ ਚਾਂਦੀ ਭਸਮ ਸਰੀਰ ਨੂੰ ਠੰਡਕ ਦਿੰਦਾ। ਜੇ ਤੁਸੀਂ ਹੀਰਾ ਸੋਨਾ ਦਿਓਗੇ, ਨਾਲੇ ਚਾਂਦੀ ਪਾ ਦੋਗੇ, ਉਹਨੂੰ ਗੈਸਟ੍ਰਿਕ ਪ੍ਰੋਬਲਮ ਨਹੀਂ ਹੋਏਗੀ। ਪਰ ਇਹ ਜਿਹੜਾ ਅਸ਼ਵਿਨੋ ਪ੍ਰਾਸ਼ ਹੈ, ਪਿਓਰ ਚੀਜ਼ ਹੈ। ਇਹਦੀ ਜਦੋਂ ਤੁਸੀਂ ਵਰਤੋਂ ਕਰ ਲੋਗੇ ਦੋਵੇਂ ਦੋਵੇਂ ਚੀਜ਼ਾਂ ਦੀ, ਤੁਹਾਡੀ ਬੋਡੀ 'ਚ ਐਨਰਜੀ ਰਹੇਗੀ ਹੀ ਰਹੇਗੀ।
ਅੱਛਾ ਡਾਕਟਰ ਸਾਹਿਬ, ਫਿਰ ਲੱਡੂ ਜੀ, ਲੱਡੂ ਰਹਿ ਗਏ ਸਾਡੇ।
ਲੱਡੂ ਰਹਿ ਗਿਆ, ਸਾਰਾ ਕੁਝ ਅੱਜ ਹੀ ਪੁੱਛ ਲੋਗੇ। ਹੁਣ ਮੈਂ ਲੱਡੂ ਦੱਸ ਦਾਂਗਾ, ਕਿਉਂਕਿ ਲੱਡੂ ਅਜੇ ਅਸੀਂ ਬਣਾਉਣਾ ਹੈ।
ਠੀਕ ਹੈ।
ਸਿਰਫ ਜਿਹੜੇ ਲੋਕੀ ਸਾਨੂੰ
ਨਹੀਂ, ਅਸੀਂ ਤਾਂ ਇਸ ਕਰਕੇ ਡਾਕਟਰ ਸਾਹਿਬ ਪੁੱਛ ਰਹੇ ਹਾਂ ਕਿਉਂਕਿ ਲੱਡੂ ਦੀਆਂ ਤਾਰੀਫਾਂ ਬੜੀਆਂ ਕਰਕੇ ਜਾ ਰਿਹਾ ਸੀ ਨਾ ਬੰਦਾ, ਲੱਡੂ ਹੀ ਲੱਡੂ ਕਰਦਾ ਜਾ ਰਿਹਾ ਸੀ।
ਦੇਖੋ, ਲੱਡੂ ਦਾ ਫਾਰਮੂਲਾ ਵੀ ਕਿਤਾਬ ਦਾ ਹੀ ਫਾਰਮੂਲਾ ਹੈ, ਕੋਈ ਮੇਰਾ ਆਪਣਾ ਫਾਰਮੂਲਾ ਨਹੀਂ। ਸਾਡੇ ਰਿਸ਼ੀ ਮੁਨੀ ਬਹੁਤ ਪਹਿਲੇ ਲਿਖ ਗਏ, ਕਿਤਾਬ ਦੇ ਫਾਰਮੂਲੇ ਹੈ। ਉਹ ਕਹਿੰਦੇ ਆ ਜੇ ਤੁਸੀਂ ਲੱਡੂ ਦਾ ਪ੍ਰਯੋਗ ਕਰੋਗੇ ਤੇ ਕੀ ਕੀ ਹੋ ਜਾਏਗਾ। ਮੈਂ ਇੱਥੇ ਪੜ੍ਹ ਕੇ ਦੱਸ ਦਿੰਨਾ ਜੀ, ਇੱਕ ਵਾਰੀ ਕੈਮਰਾਮੈਨ ਨੂੰ ਰਿਕੁਐਸਟ ਕਰਾਂਗੇ ਕਿ ਇਹਦਾ ਫੋਕਸ ਲੈ ਲੈਣ ਜਿਹੜਾ ਮੈਂ ਪੜ੍ਹਨ ਲੱਗਾ।
ਜੀ
ਇਹ ਲਿੰਗ ਸੌਥਿਲਿਆ, ਮਤਲਬ ਤੁਹਾਡਾ ਜਿਹੜਾ ਪ੍ਰਜਨਨ ਦਾ ਅੰਗ ਹੈ, ਉਹਨੂੰ ਰੀਪਰੋਡਕਟਿਵ ਆਰਗਨ ਹੈ ਜਿਹੜਾ, ਉਹਨੂੰ ਦ੍ਰਿੜਤਾ ਦਿੰਦਾ, ਮਜ਼ਬੂਤੀ ਦਿੰਦਾ।
ਠੀਕ ਹੈ ਜੀ, ਰੀਪਰੋਡਕਟਿਵ ਆਰਗਨ।
ਠੀਕ ਹੈ ਜੀ, ਉਹਦੇ ਵਾਸਤੇ ਪਰਮ ਔਸ਼ਧੀ ਹੈ, ਸਭ ਤੋਂ ਵਧੀਆ ਔਸ਼ਧੀ ਹੈ। ਬੱਲੇ ਤਾਕਤ ਦਿੰਦਾ ਹੈ। ਵਿਸ਼ੈ ਵਾਥਰ, ਮਤਲਬ ਵੀਰਯ ਨੂੰ ਵਧਾਉਂਦਾ ਹੈ, ਵਾਯੂ ਨੂੰ ਘਟਾਉਂਦਾ ਹੈ। ਸ਼ੁਕਰਸਯ ਜਨਨ ਪਰਮ, ਮਤਲਬ ਤੁਹਾਡੇ ਦੇ ਕਾਊਂਟ ਨੂੰ ਵਧਾ ਦਿੰਦਾ ਹੈ। ਇਹ ਗੱਲ ਬੁੱਕ ਲਿਖਦੀ ਹੈ। ਉਸ ਤੋਂ ਬਾਅਦ ਲਿਖਦਾ ਹੈ ਓਜ ਸਥਿਰਤਾ, ਸਰੀਰ ਦਾ ਜਿਹੜੀ ਇਮਿਊਨਿਟੀ ਹੈ, ਐਨਰਜੀ ਹੈ, ਉਹਨੂੰ ਵਧਾ ਦਿੰਦਾ ਹੈ। ਇਸਤਰੀ ਪੁਰਸ਼ ਕਾਮਨਾ, ਕਾਮਨਾ ਨੂੰ ਵਧਾਉਂਦਾ ਹੈ, ਜਿਹੜੀ ਸਰੀਰ ਦੀ ਕਾਮਨਾ ਉਹਨੂੰ ਵਧਾਉਂਦਾ ਹੈ। ਇਹਦੇ ਵਿੱਚ ਵੀ ਤਰੇਹਠ ਤੋਂ ਜ਼ਿਆਦਾ ਚੀਜ਼ਾਂ ਪੈਂਦੀਆਂ,
ਤਰੇਹਠ ਤੋਂ ਜ਼ਿਆਦਾ ਲੱਡੂ ਜਿਹੜਾ ਤੁਸੀਂ ਬਣਾ ਕੇ ਦਿੱਤਾ, ਉਹ ਤਰੇਹਠ ਤੋਂ ਵੱਧ ਚੀਜ਼ਾਂ ਪਾਈਆਂ ਨੇ।
ਤਰੇਹਠ ਚੀਜ਼ਾਂ ਪੈਂਦੀਆਂ ਲੱਡੂ। ਮੈਂ ਨਹੀਂ ਕਹਿ ਰਿਹਾ ਜੀ, ਇਹ ਤਾਂ ਕਿਤਾਬ ਲਿਖੀ ਹੈ। ਇੱਕ ਵਾਰੀ ਕਰੋ ਜੀ, ਦੁਬਾਰਾ ਫੋਕਸ ਕਰੋ।
ਇੱਕ ਤੋਂ ਲੈ ਕੇ ਤਰੇਹਠ ਤੱਕ ਦਿਖਾਈ ਦਿਓ ਜੀ ਬਸ।
ਇਹ ਇਹ ਇੱਕ ਨੰਬਰ ਲਿਖਿਆ, ਅਬਰਕ ਬਸਮ, ਲੋਹ ਬਸਮ, ਵੰਗ ਬਸਮ, ਜਾਵਿਤਰੀ ਚੂਰਨ, ਜੈਫਲ ਚੂਰਨ।
ਠੀਕ ਹੈ ਜੀ,
ਇਹ ਇਧਰੋਂ ਆਂਦੇ ਆਂਦੇ ਜਦੋਂ ਅਸੀਂ ਇੱਧਰ ਆ ਜਾਂਦੇ ਆ, ਤਿਲ ਕਰਕਟਾ ਸ਼੍ਰਿੰਗੀ, ਇਹ ਲਿਖ ਕੇ ਇਹ ਦੇਖੋ, ਇਹ ਲਿਖਿਆ ਹੋਇਆ। ਇਹ ਸੱਠ ਹੋ ਗਏ, ਉਣਾਸਠ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ।
ਹਾਂਜੀ, ਠੀਕ ਹੈ।
ਇਹ ਸਾਰੀ ਚੀਜ਼ਾਂ ਪੈਂਦੀਆਂ। ਜੇ ਹੁਣ ਮੈਂ ਸਾਰੀ ਚੀਜ਼ਾਂ ਦੱਸਣ ਲੱਗ ਜਾਵਾਂਗਾ, ਬਹੁਤ ਲੰਬਾ ਹੋ ਜਾਣਾ।
ਬਹੁਤ ਲੰਬਾ ਹੋ ਗਿਆ। ਠੀਕ ਹੈ ਜੀ।
ਇਹਨੂੰ ਅਸੀਂ ਤਿਆਰ ਕਰਕੇ ਲੱਡੂ ਬਣਾ ਦਿੰਦੇ ਹਾਂ, ਜਿਵੇਂ ਲੱਡੂ ਹੁੰਦਾ।
ਕਰ ਕਰੂਗਾ ਕੀ ਲੱਡੂ ਹੁਣ ਸਾਨੂੰ ਉਹ ਵੀ ਦੱਸ, ਜਿਹੜੀ ਗੱਲ ਤੁਸੀਂ ਸਾਨੂੰ ਦੱਸੀ ਸੀ ਉਹ ਜ਼ਰੂਰ ਦੱਸੋ ਵੀ ਲੱਡੂ ਕਰੇਗਾ ਕੀ।
ਇਹ ਵਿਆਹ ਦਾ ਲੱਡੂ ਦੇਖੋ, ਦੇਖੋ ਇਹ ਵਿਆਹ ਦਾ ਲੱਡੂ ਹੈ।
ਠੀਕ ਹੈ ਜੀ,
ਵਿਆਹ ਦਾ ਲੱਡੂ ਜੋ ਕੰਮ ਕਰਨਾ ਹੈ ਉਹਦੇ ਤੇ ਹੰਡਰਡ ਪਰਸੈਂਟ ਕੰਮ ਕਰਦਾ ਹੈ।
ਠੀਕ
ਇਹ ਲੱਡੂ, ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਡੀ ਆਯੁਰਵੇਦ ਦੀ ਕਿਤਾਬ ਕਹਿੰਦੀ ਹੈ, ਐਸੀ ਚੀਜ਼ਾਂ ਜਿਹੜੀ ਸਰੀਰ ਨੂੰ ਐਨਰਜੀ ਦੇਣ, ਕਿਉਂਕਿ ਇਹ ਸਾਰੀ ਚੀਜ਼ਾਂ ਵਾਜੀਕਰਨ ਦੇ ਅੰਦਰ ਆਉਂਦੇ। ਵਾਜੀਕਰਨ ਹੁੰਦਾ ਹੈ ਬੋਡੀ ਨੂੰ ਐਨਰਜੀ ਦੇਣ ਵਾਲਾ।
ਠੀਕ ਹੈ ਜੀ,
ਦੋ ਅਧਿਆਏ ਐਸੇ ਹੈਗੇ, ਰਸਾਇਣ ਸ਼ਾਸਤਰ ਔਰ ਵਾਜੀਕਰਨ।
ਜੀ
ਤੇ ਇਹ ਵਾਜੀਕਰਨ ਦੇ ਅੰਦਰ ਹਰਬਸ ਹੈਗੀਆਂ, ਜਿਹੜੀ ਇਹ ਹਰਬਸ ਜਦੋਂ ਤੁਸੀਂ ਵਰਤੋਂ ਕਰਦੇ ਹੋ ਤੁਹਾਡੀ ਬੋਡੀ ਨੂੰ ਐਨਰਜੀ ਆਏਗੀ ਆਏਗੀ। ਇਹਨਾਂ ਚੋਂ ਕੁਛ ਕੁ ਚੀਜ਼ਾਂ ਅਸੀਂ ਰੂਟੀਨ ਵਿੱਚ ਯੂਜ਼ ਕਰ ਰਹੇ ਹੁੰਦੇ ਹਾਂ, ਜਿਵੇਂ ਸਾਲਮ ਪੰਜਾ ਹੈ, ਕੌਂਚ ਬੀਜ ਹੈ, ਅਸ਼ਵਗੰਧਾ ਹੈ, ਅਕਰਕਰਾ ਹੈ, ਲੌਂਗ ਹੈ, ਹਿੰਗ ਹੈ, ਇਲਾਇਚੀ ਹੈ।
ਠੀਕ ਹੈ
ਇਹ ਚੀਜ਼ਾਂ ਆਮ ਬੰਦੇ ਬਹੁਤ ਵੀਡੀਓ ਦੇਖਦੇ ਆ, ਬਣਾਉਂਦੇ ਆ, ਪਰ ਸਾਰੇ ਲੋਕੀ ਸੱਚਾਈ ਨਹੀਂ ਦੱਸਦੇ।
ਜੀ ਜੀ,
ਸੱਚਾਈ ਹੈਗੀ ਕਿਤਾਬ ਦੇ ਅੰਦਰ। ਤੁਸੀਂ ਕਿਤਾਬ ਖੋਲੋ, ਜਦੋਂ ਕਿਤਾਬ ਖੋਲ੍ਹਦੇ ਹੋ, ਸਾਰੀ ਚੀਜ਼ਾਂ ਜਦੋਂ ਤਿਆਰ ਕਰ ਲੈਂਦੇ ਹੋ ਤੇ ਤੁਸੀਂ ਉਹ ਲੱਡੂ ਬਣਾ ਲੈਂਦੇ ਹੋ ਜਿਹੜਾ ਵਿਆਹ ਦਾ ਲੱਡੂ ਹੁੰਦਾ।
ਠੀਕ ਹੈ।
ਇਸੇ ਕਰਕੇ ਕਹਿੰਦੇ ਆ ਵਿਆਹ ਦਾ ਲੱਡੂ ਖਾਧਾ। ਉਹ ਇਹ ਲੱਡੂ ਦੀ ਗੱਲ ਹੋ ਰਹੀ ਹੈ ਕਿ ਕਿਆ ਵਿਆਹ ਦਾ ਲੱਡੂ ਤੁਸੀਂ ਖਾਧਾ?
ਕਿਆ ਤੇ ਫਿਰ ਵਿਆਹ ਦਾ ਲੱਡੂ ਜਿਹਨੇ ਖਾਣਾ ਹੋਵੇ ਕਿੰਨੇ ਦਿਨ ਪਹਿਲਾਂ ਤੁਹਾਨੂੰ ਦੱਸਣਾ ਪੈਂਦਾ?
ਸਰ ਘੱਟੋ ਘੱਟ, ਕਿਉਂਕਿ ਇਹ ਹੱਥ ਨਾਲ ਬਣਾਉਣਾ ਹੈ ਜੀ, ਅਸੀਂ ਸਾਰਾ ਸਮਾਨ ਅਸੀਂ ਇਕੱਠਾ ਕਰਾਂਗੇ ਤੇ ਫਿਰ ਖੁਦ ਹੀ vaid ਖੁਦ ਹੀ ਬਣਾ ਸਕਦਾ ਜੀ ਇਸ ਚੀਜ਼ ਨੂੰ।
ਠੀਕ ਹੈ
vaid ਆਪਣੀ ਨਿਗਰਾਨੀ 'ਚ ਬਣਾਉਂਦਾ ਤੇ ਬਹੁਤ ਜ਼ਿਆਦਾ ਵੀ ਨਹੀਂ ਬਣਾ ਸਕਦੇ, ਆਰਡਰ 'ਤੇ ਹੀ ਬਣਾ ਸਕਨੇ ਹਾਂ।
ਜੀ,
ਤੇ ਅਗਰ ਅਸੀਂ ਗੱਲ ਕਰੀਏ ਘੱਟੋ ਘੱਟ ਸੱਤ ਤੋਂ ਅੱਠ ਦਿਨ ਚਾਹੀਦੇ ਹੈ ਕਿ ਅਗਰ ਕਿਸੇ ਦਾ ਆਰਡਰ ਆਉਂਦਾ ਸੱਤ ਅੱਠ ਦਿਨ ਵਿੱਚ ਅਸੀਂ ਉਹਨੂੰ ਲੱਡੂ ਪਹੁੰਚਦਾ ਕਰ ਦਾਂਗੇ ਜੀ।
ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ ਔਰ ਸਾਡੇ ਨਾਲ ਗੱਲਬਾਤ ਕਰਨ ਵਾਸਤੇ। ਸੋ ਇਹ ਸਨ ਮਾਡਰਨ ਲੋਕਾਂ ਦੇ ਦੇਸੀ vaid ਚਮਨਪ੍ਰਾਸ਼ ਕਿੰਗ ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਨ੍ਹਾਂ ਨੇ ਅੱਜ ਬੜੀ ਖੁੱਲ੍ਹ ਕੇ ਔਰ ਕਿਤਾਬ ਦੇ ਵਿੱਚੋਂ ਤੁਹਾਡੇ ਨਾਲ ਨੁਸਖਾ ਫਾਰਮੂਲਾ ਸ਼ੇਅਰ ਕੀਤੇ ਨੇ। ਤਾਕਤ ਵਾਲਾ, ਮਸਲਾਂ ਨੂੰ ਤਾਕਤ ਦੇਣ ਵਾਲਾ, ਮੈਰਿਡ ਲਾਈਫ ਨੂੰ ਸੁਚੱਜੇ ਢੰਗ ਨਾਲ, ਸੁਚਾਰੂ ਢੰਗ ਨਾਲ ਚਲਾਉਣ ਵਾਲਾ ਨੁਸਖਾ ਫਾਰਮੂਲਾ ਵੀ ਉਹਨਾਂ ਨੇ ਦਿੱਤਾ ਹੈ। ਅੱਛਾ ਡਾਕਟਰ ਸਾਹਿਬ, ਕਈ ਵਾਰ ਹੁੰਦਾ ਨਾ ਜੀ ਵੀ ਜਿਹੜੇ ਸਾਡਾ ਨੌਜਵਾਨ ਵਰਗ ਹੈਗਾ ਝਿਜਕ ਜਾਂਦਾ ਗੱਲ ਕਰਨ ਲੱਗਿਆ।
ਦੇਖੋ, ਝਿਜਕਣ ਦਾ ਮੁੱਦਾ ਇਹ ਹੈਗਾ ਕਿ ਕਈ ਵਾਰੀ ਅਸੀਂ ਵੀ ਸੋਚਦੇ ਹਾਂ ਵੀ ਇੰਨੀ ਜਲਦੀ ਪ੍ਰੋਬਲਮ ਕਿਉਂ ਆ ਗਈ।
ਹਾਂਜੀ
ਆਯੁਰਵੇਦ ਦੀ ਜਦੋਂ ਵੀ ਕੋਈ ਗੱਲ ਕਰਦਾ ਨਾ, ਉਹ ਆਯੁਰਵੇਦ ਦੀ ਇੱਕ ਹੀ ਗੱਲ ਕਰਦਾ ਹੈ ਕਿ ਆਯੁਰਵੇਦ ਨੂੰ ਇਸ ਪਾਸੋਂ ਦੇਖਦਾ ਕਿ ਸਿਰਫ ਮੈਡੀਸਨਸ ਦਾ ਕੰਮ ਕਰਦਾ ਹੈ।
ਹਾਂਜੀ ਹਾਂਜੀ ਹਾਂ
ਪਰ ਜਦੋਂ ਮੇਰੇ ਕੋਲ ਪੇਸ਼ੈਂਟਸ ਆਉਣ ਲੱਗੇ, ਮੈਂ ਲਗਭਗ ਪੰਦਰਾਂ ਸਾਲ ਤੋਂ ਉੱਤੇ ਹੋ ਗਏ ਮੈਨੂੰ ਪ੍ਰੈਕਟਿਸ ਕਰਦੇ ਹੋਏ, ਸਮੇਂ ਦੇ ਨਾਲ ਮੈਂ ਦੇਖਿਆ ਕਿ ਵਾਕਿਆ ਹੀ ਇਹ ਪ੍ਰੋਬਲਮ ਆ ਰਹੀ ਹੈ ਔਰ ਲੋਕੀ ਗੁੰਮਰਾਹ ਬਹੁਤ ਹੋ ਰਹੇ ਹੈ, ਜਗ੍ਹਾ ਜਗ੍ਹਾ ਜਾ ਕੇ ਦਵਾਈਆਂ ਲੈ ਰਹੇ ਹੈ, ਗੁੰਮਰਾਹ ਹੋ ਰਹੇ ਹੈ।
ਜੀ ਜੀ, ਵੱਡੀ ਗੱਲ ਤਾਂ ਹੈ
ਮੇਰੇ ਕੋਲ ਵੀ ਪੇਸ਼ੈਂਟ ਆਉਂਦੇ ਹੈ, ਜਿਵੇਂ ਫੈਟੀ ਲੀਵਰ ਦੀ ਕਿਸੇ ਨੇ ਫੋਲੋ ਅਪ ਕੀਤਾ, ਆ ਕੇ ਕਹਿੰਦਾ ਜੀ ਮੈਨੂੰ ਵੀਕਨੈਸ ਹੈ। ਕੋਈ ਹਾਰਟ ਵਾਸਤੇ ਆਉਂਦਾ ਫਿਰ ਕਹਿੰਦਾ ਜੀ ਮੈਨੂੰ ਵੀਕਨੈਸ ਹੈ। ਅਲਟੀਮੇਟਲੀ ਕਿਤੇ ਨਾ ਕਿਤੇ ਉਹਦੇ ਵੀਕਨੈਸ ਚੱਲ ਰਹੀ ਹੈ, ਉਹ ਝਿਜਕ ਰਿਹਾ ਗੱਲ ਕਰਦੇ ਹੋਏ।
ਜੀ ਜੀ ਜੀ
ਤਾਂ ਹੀ ਅੱਜ ਮੈਂ ਇਹ ਵੀਡੀਓ ਬਣਾਈ ਹੈ, ਝਿਜਕਣ ਦੀ ਲੋੜ ਨਹੀਂ ਹੈ। ਆਯੁਰਵੇਦ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ, ਜਿਹੜੇ ਹੋਰ ਉਹ ਗੱਲਾਂ ਦੇਖਦੇ ਹੈ, ਕੋਈ ਚੀਜ਼ਾਂ ਖਾ ਰਹੇ ਹੈ, ਉਹ ਆਯੁਰਵੇਦ ਦੇ ਹਿਸਾਬ ਨਾਲ ਬਣੀ ਹੈ ਕਿ ਨਹੀਂ ਬਣੀ ਮੈਨੂੰ ਨਹੀਂ ਪਤਾ।
ਜੀ ਜੀ
ਪਰ ਅਗਰ ਆਯੁਰਵੇਦ ਦੀ ਕਿਤਾਬ ਦੇ ਵਿੱਚੋਂ ਜਿਹੜੀ ਚੀਜ਼ ਅਸੀਂ ਤੁਸੀਂ ਕੱਢ ਕੇ ਮਰੀਜ਼ ਨੂੰ ਦਿਓਗੇ, ਮਰੀਜ਼ ਦੀ ਲਾਈਫ ਵਧੀਆ ਰਹੇਗੀ, ਠੀਕ ਚੱਲੇਗੀ। ਕੋਈ ਵੀ ਐਸੀ ਚੀਜ਼ ਖਾਣ ਦੀ ਲੋੜ ਨਹੀਂ ਹੁੰਦੀ ਜਿਹੜੀ ਜਿਹਦਾ ਤੁਹਾਨੂੰ ਪਤਾ ਹੀ ਨਹੀਂ ਹੈ ਇਹਦੇ 'ਚ ਕੀ ਹੈ। ਨੈਚੁਰਲ ਚੀਜ਼ਾਂ ਤੁਹਾਡੇ ਸੁਸਾਇਟੀ 'ਚ ਪਈਆਂ, ਤੁਹਾਡੇ ਨੇਚਰ 'ਚ ਪਈਆਂ, ਉਹੀ ਚੀਜ਼ਾਂ ਦੀ ਤੁਸੀਂ ਵਰਤੋਂ ਕਰੋ ਤੇ ਆਪਣੀ ਐਨਰਜੀ ਨੂੰ ਪੂਰਾ ਕਰੋ। ਸ਼ਾਸਤਰਾਂ 'ਚ ਜੋ ਗੱਲ ਲਿਖੀ ਹੋਈ ਹੈ, ਜੇ ਸ਼ਾਸਤਰਾਂ ਦੀ ਗੱਲ ਦੀ ਚੀਜ਼ਾਂ ਦੀ ਤੁਸੀਂ ਵਰਤੋਂ ਕਰ ਲੋਗੇ, ਤੁਸੀਂ ਕਦੀ ਵੀ ਬੁੱਢੇ ਨਹੀਂ ਹੋ ਸਕਦੇ।
ਕੀ ਬਾਤ ਹੈ ਜੀ ਡਾਕਟਰ ਸਾਹਿਬ। ਅੱਛਾ ਡਾਕਟਰ ਸਾਹਿਬ, ਫਿਰ ਤੁਹਾਨੂੰ ਕਿਵੇਂ ਮਿਲਿਆ ਜਾ ਸਕਦਾ?
ਮਿਲਣਾ ਬਹੁਤ ਸੌਖਾ ਹੈ ਜੀ, ਥੱਲੇ ਵਾਲੇ ਨੰਬਰ ਤੇ ਫੋਨ ਕਰੋ ਵੀਡੀਓ ਕਾਲ ਤੇ ਗੱਲ ਕਰ ਸਕਦੇ ਹੋ, WhatsApp ਤੇ ਗੱਲ ਕਰ ਸਕਦੇ ਹੋ।
ਜੀ,
ਜੇ ਤੁਸੀਂ ਬਾਹਰ ਰਹਿੰਦੇ ਹੋ, ਵੀਡੀਓ ਕਾਲ ਤੇ ਗੱਲ ਕਰ ਸਕਦੇ ਹੋ। ਸਭ ਤੋਂ ਵੱਡਾ ਮੁੱਦਾ ਅੱਜ ਕੱਲ੍ਹ ਕੀ ਆ ਗਿਆ, ਹੁਣ ਜਿਵੇਂ ਸਾਡਾ ਤੇਲ ਆਉਂਦਾ ਥ੍ਰੀ ਇਨ ਵਨ, ਮੈਂ ਆਪ ਬਣਾਉਂਦਾ ਤੇਲ, ਜਿਹੜੇ ਵਾਲਾਂ ਤੇ ਕੰਮ ਕਰਦਾ, ਹੋਰ ਕਰਦਾ, ਉਹ ਕੋਈ ਫਲਿੱਪਕਾਰਟ ਤੇ ਤੇ ਉਹਦੇ ਤੇ ਨਕਲੀ ਵੇਚੀ ਜਾਂਦਾ ਮੀਸ਼ੋ ਤੇ।
ਜੀ ਜੀ ਜੀ
ਮੈਨੂੰ ਮਰੀਜ਼ ਦੱਸ ਗਿਆ ਜੀ, ਡਾਕਟਰ ਸਾਹਿਬ ਤੁਹਾਡਾ ਪਹਿਲੇ ਤੇਲ ਮੰਗਾਇਆ ਸੀ, ਬਹੁਤ ਵਧੀਆ ਸੀ, ਦੁਬਾਰਾ ਮੰਗਾਇਆ, ਇੱਕ ਤੇ ਬੋਤਲ ਕੋਈ ਹੋਰ ਆਈ ਹੈ ਤੇ ਇੱਕ ਹੈ ਨਕਲੀ ਆਇਆ ਤੇ ਦਿੱਤਾ ਵੀ ਘੱਟ ਰੇਟ ਤੇ ਹੈ। ਮੈਂ ਜੀ ਇਹ ਆਪਣਾ ਹੈ ਹੀ ਨਹੀਂ। ਤਾਂ ਸਾਨੂੰ ਪਤਾ ਲੱਗਿਆ ਕਿ ਇਹ ਕੋਈ ਨਕਲੀ ਹੀ ਤੇਲ ਵੇਚ ਰਿਹਾ, ਮੇਰੀ ਫੋਟੋ ਦਿਖਾ ਕੇ ਤੇ ਤੇਲ ਦੀ ਬੋਤਲ ਦਿਖਾ ਕੇ। ਕਮਾਲ ਕਰ ਰੱਖੀ ਹੈ ਲੋਕਾਂ ਨੇ ਵੀ ਘੱਟੋ ਘੱਟ ਮੇਰੀ ਫੋਟੋ ਤੇ ਨਾ ਲਾਓ, ਘੱਟੋ ਘੱਟ ਮੇਰੀ ਤੇਲ ਦੀ ਬੋਤਲ ਤੇ ਨਾ ਦਿਖਾਓ, ਵੇਚ ਜੋ ਮਰਜ਼ੀ ਲਓ, ਨਾਮ ਰੱਖ ਲਓ, ਪਰ ਫੋਟੋ ਤੇ ਨਾ ਲਾਓ।
ਠੀਕ ਹੈ ਜੀ ਜੀ,
ਮਤਲਬ ਲੋਕਾਂ ਨੂੰ ਇਹ ਸਮਾਜਿਕ ਤੱਤਵ ਇੰਨੇ ਹੋ ਗਏ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਵੀ ਲੋਕਾਂ ਨਾਲ ਗਲਤ ਕਰ ਰਹੇ ਹੈ।
ਫਰਕ ਨਹੀਂ।
ਉਸ ਚੀਜ਼ ਨੂੰ ਅਵੋਇਡ ਕਰੋ, ਵੀਡੀਓ ਕਾਲ ਦੇ ਰਾਹੀਂ ਗੱਲ ਕਰ ਲਓ। ਜੇ ਤੁਸੀਂ ਬਾਹਰ ਬੈਠੇ ਹੋ, ਤੁਹਾਨੂੰ ਇੱਕ ਪਰਸੈਂਟ ਵੀ ਇਹ ਲੱਗਦਾ ਹੈ ਕਿ ਮੈਂ ਡਾਕਟਰ ਸਾਹਿਬ ਨੂੰ ਹੀ ਦਿਖਾਣਾ ਤੇ ਡਾਕਟਰ ਸਾਹਿਬ ਨਾਲ ਹੀ ਗੱਲ ਕਰਨੀ ਹੈ, ਵੀ ਮੈਂ ਤੇ ਡਾਕਟਰ ਵਿਵੇਕ ਅਹੂਜਾ ਨੂੰ ਹੀ ਦਿਖਾਣਾ ਚਾਹਨਾ, ਫੋਨ ਕਰੋ, ਥੱਲੇ ਵਾਲੇ ਨੰਬਰ ਤੇ ਅਪਾਇੰਟਮੈਂਟ ਲਓ, ਮੈਨੂੰ ਮਿਲਣ ਆਓ, ਨਹੀਂ ਤੇ ਵੀਡੀਓ ਕਾਲ ਤੇ ਗੱਲ ਕਰੋ, WhatsApp ਕਾਲ ਤੇ ਗੱਲ ਕਰੋ, ਨਾਰਮਲ ਕਾਲ ਤੇ ਗੱਲ ਕਰੋ।
ਠੀਕ ਹੈ
ਜਦੋਂ ਤੁਹਾਨੂੰ ਸ਼ੱਕ ਲੱਗੇ ਕਿ ਇਹ ਕੋਈ ਹੋਰ ਦੇ ਨਾਲ ਗੱਲ ਤੇ ਨਹੀਂ ਹੋ ਰਹੀ, ਅਪਾਇੰਟਮੈਂਟ ਬੁੱਕ ਕਰਕੇ ਗੱਲ ਕਰ ਲਓ ਤੇ ਮੇਰੇ ਕੋਲ ਆ ਸਕਦੇ ਹੋ।
ਜੀ
ਜੀ ਸਦਕੇ ਆਓ, ਆਪਣੀ ਪ੍ਰੋਬਲਮ ਡਿਸਕਸ ਕਰੋ ਤੇ ਆਪਾਂ ਉਹਦਾ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਠੀਕ ਕਰਨਾ ਨਾ ਕਰਨਾ ਉੱਪਰ ਵਾਲੇ ਦੀ ਮਰਜ਼ੀ ਹੈ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਡਾਕਟਰ ਵਿਵੇਕ ਆਹੂਜਾ ਸਾਹਿਬ ਦੀ ਟੀਮ ਦਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਬੜਾ ਜ਼ੋਰ ਦੇ ਕੇ ਕਿਹਾ ਹੈ ਕਿ ਇਸ ਵੇਲੇ ਮਾਰਕੀਟ ਦੇ ਵਿੱਚ ਉਹਨਾਂ ਦੀਆਂ ਬਹੁਤ ਸਾਰੀ ਜਾਲੀ ਚੀਜ਼ਾਂ ਲੋਕ ਬਣਾ ਬਣਾ ਕੇ ਉਹਨਾਂ ਦੇ ਨਾਮ ਦੇ ਉੱਤੇ ਵੇਚ ਰਹੇ ਨੇ, ਉਹਨਾਂ ਨੂੰ ਅਸੀਂ ਉਹਨਾਂ ਤੋਂ ਅਵੇਅਰ ਰਹੀਏ, ਡਾਕਟਰ ਸਾਹਿਬ ਨਾਲ ਗੱਲਬਾਤ ਕਰੀਏ। ਅਵੇਅਰ ਰਹਿ ਕੇ ਹੀ ਅਸੀਂ ਕੋਈ ਵੀ ਦਿੱਕਤ ਪਰੇਸ਼ਾਨੀ ਹੈਗੀ ਹੈ ਉਸ ਦਾ ਹੱਲ ਲੈ ਸਕਦੇ ਹਾਂ। ਇਹ ਨਾ ਹੋਵੇ ਕਿ ਕਵਰ ਕੋਈ ਹੋਰ ਤੇ ਵਿੱਚੋਂ ਕੁਝ ਹੋਰ, ਤੇ ਫਿਰ ਉਸ ਤੋਂ ਬਾਅਦ ਉਲਾਮਾ ਤੁਸੀਂ ਸਾਡੇ ਤੱਕ ਪਹੁੰਚਦਾ ਕਰੋ। ਧੰਨਵਾਦ।